ਪਾ ਪਾ ਕੇ ਇਹਨਾਂ ਨੇ ਬਾਣੇ ਗੁਰੂ ਕੇ ਅੰਮ੍ਰਿਤ ਛਕ ਕੇ ਉਹ ਕਹਿੰਦੇ ਅਸੀਂ ਸਿੱਖੀ ਦਾ ਪ੍ਰਚਾਰ, ਆਹ ਪ੍ਰਚਾਰ ਕਰਦੇ ਨੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸ਼ਰੀਕ ਬਣ ਕੇ ਵੀ ਗੁਰੂ ਸਾਹਿਬ ਦੇ ਬਰਾਬਰ ਕੁਰਸੀ ਡਾਹ ਲਈ। ਅੱਜ 4-5 ਦਿਨ ਹੋ ਗਏ ਉਸ ਵੀਡੀਓ ਆਈ ਨੂੰ, ਅਕਾਲ ਤਖਤ ਸਾਹਿਬ ਜਥੇਦਾਰ ਕਿਉਂ ਨਹੀਂ ਬੋਲਦਾ? ਉਹ ਬਰਾਬਰ ਉਹਨੂੰ ਕਿਹਨੇ ਅਧਿਕਾਰ ਦਿੱਤਾ? ਉਹਦੀ ਜੁਰਤ ਕਿਵੇਂ ਪੈ ਗਈ ਉਹ ਸਾਧ ਦੀ ਗੁਰੂ ਸਾਹਿਬ ਦੇ ਬਰਾਬਰ ਕੁਰਸੀ ਡਾਹੁਣ ਦੀ? ਜਥੇਦਾਰ ਚੰਗਾ ਹੋਵੇ, ਅਕਾਲੀ ਫੂਲਾ ਸਿੰਘ ਹੋਵੇ, ਇਹੋ ਜਿਹੇ ਡੇਰਿਆਂ ਵਾਲਿਆਂ ਦੀ ਜੁਰਤ ਆ ਵੀ ਉਹ ਗੁਰੂ ਸਾਹਿਬ ਦੇ ਅੱਗੇ ਹੁਣ ਤਾਂ ਬੰਨ੍ਹ ਕੇ ਇਹਨੂੰ ਘੜੀਸ ਕੇ ਉੱਥੇ ਅਕਾਲ ਤਖਤ ਸਾਹਿਬ ਤੇ ਪੇਸ਼ ਕਰਦੇ, ਸੰਗਲ ਪਾ ਕੇ ਅਕਾਲ ਤਖਤ ਸਾਹਿਬ ਤੇ ਲੈ ਕੇ ਜਾਵਾਂਗੇ ਜੇ ਤਖਤ ਦਾ ਜਥੇਦਾਰ ਨਾ ਬੋਲਿਆ। ਇਹ ਨੇੜੇ ਲੱਗਦਾ।
ਅਲਟੀਮੇਟਮ ਦੇ ਕਿੰਨੇ ਸਮੇਂ ਦਾ ਅਲਟੀਮੇਟਮ ਦੇ ਰਹੇ ਹੋ ਫਿਰ ਪ੍ਰਸ਼ਾਸਨ?
ਇੱਕ ਹਫ਼ਤੇ ਦਾ ਦਿੱਤਾ।
ਵੀਡੀਓ ਤੁਹਾਡੀ ਵਾਇਰਲ ਹੋ ਰਹੀ ਸੀ, ਤੁਹਾਡਾ ਪਾਰਾ ਚੜ ਗਿਆ ਸੀ ਸਟੇਜ ਤੇ। ਉਹ ਪੁਰਾਣੇ ਸੀ ਅਕਾਲੀ ਦਲ ਬਾਦਲ ਲੀਡਰ ਜਿਹੜੇ ਅੱਡ ਲੱਗ ਹੋਏ ਨੇ, ਗੁੱਸਾ ਕਿਉਂ ਆ ਗਿਆ ਤੁਹਾਨੂੰ ਫਿਰ ਦੇਖ ਕੇ?
ਉਹੀ ਤੇ ਪੁਰਾਣੇ ਬੈਠੇ ਨੇ, ਪੁਰਾਣੇ ਬੈਠੇ ਹੁੰਦੇ ਨੇ, ਆਪਾਂ ਤਾਂ ਸੱਚ ਬੋਲਣਾ। ਉਦੋਂ ਉਹਨਾਂ ਕੋਲੇ 10-10 ਉਹਨਾਂ ਨੇ ਸਾਲਾਂ ਤੱਕ ਉਹਨਾਂ ਨੇ ਸਰਕਾਰਾਂ ਬਣਾ ਕੇ ਰੱਖੀਆਂ। ਉਹ ਮਤੇ ਪਾ ਕੇ, ਜੇ ਉਦੋਂ ਮਤੇ ਪਾ ਜਾਂਦੇ ਵੀ ਇਹਨਾਂ ਨੂੰ ਪੰਜਾਬ ਦੇ ਵਿੱਚ ਕੋਈ ਖਤਰਾ ਨਹੀਂ ਹੈਗਾ, ਇਹ ਬਾਹਰ ਆਉਣੇ ਚਾਹੀਦੇ ਨੇ, ਕਦੇ ਸਾਰੇ 10 ਸਾਲ ਪਹਿਲਾਂ ਸਾਰੇ ਬੰਦੀ ਸਿੰਘ ਆ ਜਾਂਦੇ ਇਹ ਜਿਹੇ।
ਤਾਂ ਦਸਵੇਂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਹੀ ਮਾਨਤਾ ਦਿੱਤੀ ਸੀ ਕਿ ਅਗਲੇ ਗੁਰੂ ਉਹ ਨੇ। ਪਰ ਅੱਜ ਕੱਲ੍ਹ ਜਿਸ ਤਰੀਕੇ ਦੇ ਬਾਬੇ ਪੈਦਾ ਹੋ ਗਏ ਨੇ, ਤਾਂ ਹੁਣ ਉਹਨਾਂ ਨੇ ਕੀ ਕਰਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਮੱਥਾ ਟਿਕਾਉਂਦੇ ਨੇ ਜਾਂ ਕੁਰਸੀ ਬਰਾਬਰ ਡਾਹੁੰਦੇ ਨੇ ਉਸ ਤੋਂ ਉੱਪਰ। ਇਹ ਜਿਹੜੀ ਮਰਿਆਦਾ ਹੈ ਬਿਲਕੁਲ ਗਲਤ ਹੈ ਤੇ ਹੁਣ ਇਸ ਤੇ ਸਵਾਲ ਵੀ ਉੱਠੇ ਨੇ। ਇੱਕ Bhucho Mandi ਦੇ ਡੇਰੇ ਦੇ ਇੱਕ ਬਾਬੇ ਨੇ ਜਿਹੜਾ ਇਸ ਤਰ੍ਹਾਂ ਕੀਤਾ, ਉਸ ਤੋਂ ਬਾਅਦ ਵਿਵਾਦ ਖੜਾ ਹੋ ਗਿਆ ਕਿ ਸਾਡੀ ਸਿੱਖੀ ਪਰੰਪਰਾ ਕਹਿੰਦੀ ਕੀ ਆ, ਸਿੱਖੀ ਸਿਧਾਂਤਾਂ ਤੋਂ ਉਲਟ ਇਹ ਡੇਰੇ ਵਾਲੇ ਬਾਬੇ ਕਿਉਂ ਜਾਂਦੇ ਨੇ? ਕੀ ਇਹਨਾਂ ਨੂੰ ਸਿੱਖੀ ਸਿਧਾਂਤਾਂ ਦਾ ਨਹੀਂ ਪਤਾ, ਇਹਨਾਂ ਨੂੰ ਸਿੱਖ ਇਤਿਹਾਸ ਦਾ ਨਹੀਂ ਪਤਾ, ਜਾਂ ਫਿਰ ਜਾਣ ਬੁੱਝ ਕੇ ਅਜਿਹਾ ਕੀਤਾ ਜਾਂਦਾ ਹੈ? ਇਹ ਸਾਰੇ ਵਿਵਾਦ ਤੋਂ ਬਾਅਦ ਹੁਣ ਇਹ ਮਸਲਾ ਭਖ ਗਿਆ। ਸਾਡੇ ਨਾਲ ਅਰਬਾਂ ਖਰਬਾਂ ਤਰਨਾ ਦਲ ਦੇ ਜਥੇਦਾਰ ਬਾਬਾ ਰਾਜ ਸਿੰਘ ਨੇ, ਇਹਨਾਂ ਨੇ ਸਵਾਲ ਚੁੱਕੇ ਨੇ ਕਿ ਇਹ ਕਿੱਧਰ ਨੂੰ ਜਾ ਰਹੇ ਨੇ, ਇਹਨਾਂ ਨੂੰ ਕਿਉਂ ਨਹੀਂ ਕੋਈ ਪੁੱਛਦਾ? ਅਕਾਲ ਤਖਤ ਸਾਹਿਬ ਇਹਨਾਂ ਤੇ ਕਾਰਵਾਈ ਕਰੇ। ਇਹਨਾਂ ਨੇ ਤਾਂ ਅਲਟੀਮੇਟਮ ਵੀ ਦੇਤਾ, ਜੇ ਜੇਕਰ ਇੱਕ ਹਫ਼ਤੇ ਦੇ ਵਿੱਚ ਕਾਰਵਾਈ ਨਾ ਹੋਈ ਫਿਰ ਅਸੀਂ ਆਪਣੇ ਤਰੀਕੇ ਦੇ ਨਾਲ ਕਾਰਵਾਈ ਕਰਾਂਗੇ। ਬਾਬਾ ਜੀ ਸਾਡੇ ਨਾਲ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Bhucho Mandi ਵਾਲਾ ਜਿਹੜਾ ਉਹ ਬਾਬਾ ਜਿਹਦੀ ਵੀਡੀਓ ਵਾਇਰਲ ਹੋ ਰਹੀ ਆ, ਕੀ ਇਹ ਸਿੱਖੀ ਸਿਧਾਂਤਾਂ ਦੇ ਵਿੱਚ ਆਉਂਦਾ ਕਿ ਤੁਸੀਂ ਗੁਰੂ ਸਾਹਿਬ ਦੇ ਨਾਲ ਕੁਰਸੀ ਡਾਹ ਕੇ ਉੱਚੀ ਲਾ ਕੇ ਬਹਿ ਜਾਓ?
ਗੁਰੂ ਸਾਹਿਬ ਨੇ ਤੇ ਕਿਹਾ ਸੀ, ਗੁਰੂ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜਿਹੜਾ ਸਿੱਖ ਆ ਉਹਦਾ ਗੁਰੂ ਸਾਹਿਬ ਅੱਗੇ ਸਿਰ ਝੁਕੇ। ਇਹ ਜਿਹੜੇ ਪਖੰਡੀ ਡੇਰੇ ਨੇ, ਸਾਧ ਆ, ਇਹ ਕੋਈ ਸਾਧ ਨਹੀਂ ਹੈਗਾ, ਇਹ ਸਾਧ ਨੇ। ਇਹਨਾਂ ਨੂੰ ਮਹਾਂਪੁਰਸ਼ਾਂ ਦਾ ਦਰਜਾ ਦੇ ਰੱਖਿਆ।
ਪਾ ਪਾ ਕੇ ਇਹਨਾਂ ਨੇ ਬਾਣੇ ਗੁਰੂ ਕੇ ਅੰਮ੍ਰਿਤ ਛਕ ਕੇ ਉਹ ਕਹਿੰਦੇ ਅਸੀਂ ਸਿੱਖੀ ਦਾ ਪ੍ਰਚਾਰ ਆਹ ਪ੍ਰਚਾਰ ਕਰਦੇ ਨੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸ਼ਰੀਕ ਬਣ ਕੇ ਵੀ ਗੁਰੂ ਸਾਹਿਬ ਦੇ ਬਰਾਬਰ ਕੁਰਸੀ ਡਾਹ ਲਈ। ਇਹ ਕਿੱਥੇ ਲਿਖਿਆ ਹੋਇਆ? ਅਕਾਲ ਤਖਤ ਸਾਹਿਬ ਜਾਂ ਪੰਥ ਜਥੇਬੰਦੀਆਂ ਨੂੰ ਮਾਨਤਾ ਦਿੰਦੀਆਂ ਨੇ ਇਸ ਗੱਲ ਨੂੰ? ਅੱਜ 4-5 ਦਿਨ ਹੋ ਗਏ ਉਸ ਵੀਡੀਓ ਆਈ ਨੂੰ, ਅਕਾਲ ਤਖਤ ਸਾਹਿਬ ਜਥੇਦਾਰ ਕਿਉਂ ਨਹੀਂ ਬੋਲਦਾ? ਹੋਰ ਪੰਥਕ ਜਥੇਬੰਦੀਆਂ ਨੇ, ਦਲ ਪੰਥ ਨੇ, ਨਿਹੰਗ ਸਿੰਘ, ਦਮਦਮੀ ਟਕਸਾਲ ਆ, ਸੰਤ ਸਮਾਜ ਆ, ਉਹ ਕਿਉਂ ਨਹੀਂ ਬੋਲਦੇ? ਕਿਉਂ ਨਹੀਂ ਹੁਣ ਤੱਕ ਉਹਤੇ ਕਾਰਵਾਈ ਹੋਈ? ਮੈਂ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਸਾਹਿਬ ਨੂੰ ਪੁੱਛਣਾ, ਹੁਣ ਤਾਂ ਤੁਹਾਨੂੰ ਸਾਰੇ ਪੰਥ ਨੇ ਜਿਹੜੇ ਹੈਗੇ ਨਿਹੰਗ ਸਿੰਘ ਦਲਾਂ ਪੰਥ ਸਾਰੇ ਨੇ ਉਹ ਮਾਨਤਾ ਦਿੱਤੀ, ਹੁਣ ਤਾਂ ਤੁਸੀਂ ਕਾਰਵਾਈ ਕਰੋ। ਉਹ ਬਰਾਬਰ ਉਹਨੂੰ ਕਿਹਨੇ ਅਧਿਕਾਰ ਦਿੱਤਾ? ਉਹਦੀ ਜੁਰਤ ਕਿਵੇਂ ਪੈ ਗਈ ਉਹ ਸਾਧ ਦੀ ਗੁਰੂ ਸਾਹਿਬ ਦੇ ਬਰਾਬਰ ਕੁਰਸੀ ਡਾਹੁਣ ਦੀ? ਇੱਕ ਟੈਲੀਫੋਨ ਆਇਆ ਸੀ ਮੈਨੂੰ, ਕਹਿੰਦੇ ਉਹਨੂੰ 4 ਆਪਰੇਸ਼ਨ, ਲੱਖ ਆਪਰੇਸ਼ਨ ਹੋਏ ਨੇ। ਫਿਰ ਇਹਦੇ ਮਤਲਬ ਵੀ ਆਪਰੇਸ਼ਨ ਆਏ, ਕਹਿੰਦੇ ਵੀ ਗੁਰੂ ਸਾਹਿਬ ਦਾ ਸ਼ਰੀਕ ਬਣ ਕੇ ਬਹਿ ਜਾ।
ਨਹੀਂ, ਤੁਹਾਡੀ ਵੀਡੀਓ ਪਾਉਣ ਤੋਂ ਬਾਅਦ ਤੁਹਾਨੂੰ ਫੋਨ ਆਇਆ ਕਿ ਉਹਦਾ ਆਪਰੇਟ ਹੋਇਆ ਪਿਆ?
ਆ ਸਵੇਰੇ ਆਇਆ ਸੀ।
ਕੀ ਕਹਿੰਦੇ ਸੀ ਉਹ, ਤਰਕ ਕੀ ਦਿੰਦੇ ਸੀ?
ਉਹ ਕਹਿੰਦੇ ਵੀ ਉਹਦੇ 4 ਆਪਰੇਸ਼ਨ, ਫਿਰ ਜੇ 4 ਆਪਰੇਸ਼ਨ ਹੋਏ ਨੇ, ਮੈਂ ਪੁੱਛਣਾ ਚਾਹੁੰਦਾ ਵੀ ਜੇ ਉਹ ਬਿਮਾਰ ਆ ਜਾਂ ਕੋਈ ਹੋਰ ਤੋਂ ਤੁਰਿਆ ਨਹੀਂ ਜਾਂਦਾ, ਫਿਰ ਉਹ ਗੁਰੂ ਸਾਹਿਬ ਦੇ ਬਰਾਬਰ ਬੈਠੂਗਾ? ਉਹਨੂੰ ਬਰਾਂਡੇ 'ਚ ਬਿਠਾ ਦਿਓ, ਕੋਈ ਲੰਗਰ ਹਾਲ ਉੱਥੇ ਉਹਦਾ ਲਾ ਦਿਓ ਜਿਹੜਾ ਤੁਸੀਂ ਲਾਉਣਾ ਕੁਰਸੀ ਹੈਂ, ਉਹਨੂੰ ਗੁਰੂ ਸਾਹਿਬ ਦੇ ਬਰਾਬਰ ਹੀ ਤੁਸੀਂ ਬਿਠਾਉਣਾ। ਉਹਦੀ ਮੱਤ ਕਿਤੇ ਮਾਰੀ ਗਈ? ਕਦੇ ਬਾਜੇ ਦੇ ਵਜਾਉਂਦਾ, ਕੁਛ ਕਰਦਾ, ਸੌ ਖੇਖਣ ਕਰਦਾ, ਪਖੰਡੀ ਆ ਪੂਰਾ। ਜੇ ਅਸੀਂ ਸਰਸੇ ਵਾਲੇ ਨੂੰ ਕਹਿੰਦੇ ਆ, ਜੇ ਅਸੀਂ ਭਨਿਆਰਾਂ ਨੂੰ ਨਿੰਦਦੇ ਜਾਂ ਹੋਰ ਡੇਰੇ ਵਾਲਿਆਂ ਨੂੰ, ਇਹ ਕਿਤੇ ਘੱਟ ਆ? ਇਹ ਉਹਨਾਂ ਤੋਂ ਘੱਟ ਨੇ। ਸਰਸੇ ਵਾਲੇ ਦਾ ਬਾਣਾ ਪਾਇਆ ਸੀ, ਕੀ ਕੁਛ ਹੋਇਆ, ਕਿੱਥੇ ਤੱਕ ਗੱਲਾਂ ਗਈਆਂ, ਸਾਡੇ ਸਿੰਘ ਵੀ ਮਰੇ, ਸ਼ਹੀਦ ਹੋਏ ਹੈਂ।
ਨਹੀਂ, ਇਹ ਕਿੱਥੋਂ ਪੈਦਾ ਹੋ ਗਏ, ਇਹ ਰੁਝਾਨ ਕਿਵੇਂ ਚੱਲ ਪਿਆ ਇਹ?
ਇਹ ਸਿੱਖੀ ਚੋਂ ਪੈਦਾ ਹੋਏ ਨੇ। ਜੇ ਤਖਤ ਦਾ ਜਥੇਦਾਰ ਚੰਗਾ ਹੋਵੇ, ਅਕਾਲੀ ਫੂਲਾ ਸਿੰਘ ਹੋਵੇ, ਇਹੋ ਜਿਹੇ ਡੇਰਿਆਂ ਦੇ ਵਾਲਿਆਂ ਦੀ ਜੁਰਤ ਵੀ ਉਹ ਗੁਰੂ ਸਾਹਿਬ ਦੇ ਅੱਗੇ ਹੁਣ ਤਾਂ ਬੰਨ੍ਹ ਕੇ ਇਹਨੂੰ ਘੜੀਸ ਕੇ ਉੱਥੇ ਅਕਾਲ ਤਖਤ ਸਾਹਿਬ ਤੇ ਪੇਸ਼ ਕਰਦੇ। ਕਰੂ ਕੌਣ?
ਨਹੀਂ, ਪਰ ਜਿਹੜੇ ਉਹ ਲੋਕ ਨੇ, ਇੱਕ ਪਾਸੇ ਤਾਂ ਗੁਰੂ ਸਾਹਿਬ ਨੇ ਤੇ ਦੂਜੇ ਪਾਸੇ ਨਾ ਜਾ ਕੇ ਮੱਥਾ ਟੇਕਦੇ ਨੇ ਬਰਾਬਰ, ਉਹਨਾਂ ਨੂੰ ਨਹੀਂ ਸਮਝ ਹੈ ਸਿੱਖੀ ਦੀ? ਬਥੇਰੇ ਲੋਕ ਜਾਂਦੇ ਨੇ, ਹਜ਼ਾਰਾਂ ਲੋਕ ਇਹਦੇ ਡੇਰੇ ਤੇ।
ਉਹ ਤਾਂ ਭੇਡਾਂ ਨੇ, ਫਿਰ ਉਹ ਕਹਿੰਦੇ ਭੇਡਾਂ ਕਹਿੰਦੇ ਹੋ ਤੁਸੀਂ, ਭੇਡਾਂ ਦੀ ਦਿਮਾਗ ਨਹੀਂ ਹੋ ਗਿਆ। ਇਹੋ ਜਿਹਾ ਮੱਥੇ ਟਿਕਾਉਣਾ, ਇਹੋ ਜਿਹੇ ਟੇਕਣ ਵਾਲੇ ਨੇ। ਫਿਰ ਗੁਰੂ ਗ੍ਰੰਥ ਸਾਹਿਬ ਕਿਉਂ ਰੱਖਿਆ? ਉਹ ਕਿਉਂ ਪ੍ਰਕਾਸ਼ ਕਰੇ ਨੇ ਉੱਥੇ, ਜੇ ਤੁਸੀਂ ਉਸੇ ਦੇ ਖੁਰੜੇ ਪੂਜਣੇ ਨੇ? ਬਾਹਰ ਟੇਕ ਲਓ ਮੱਥਾ, ਅਸੀਂ ਤੁਹਾਨੂੰ ਰੋਕਦਾ ਕੋਈ? ਬਾਹਰੇ ਤੁਰਿਆ ਫਿਰਦਾ ਉੱਥੇ ਪੂਜ ਲਓ ਉਹਦੇ, ਉੱਥੇ ਲਾ ਲਓ ਜਿਹੜੇ ਤੁਸੀਂ ਆਪਦੀ ਚੌ ਲਾਉਣਾ। ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਬੈਠ ਕੇ ਤੁਸੀਂ ਗੁਰੂ ਦਾ ਨਿਰਾਦਰ ਕਰਦੇ ਹੋ। ਕੱਲਾ ਉਹ ਦੋਸ਼ੀ ਨਹੀਂ, ਸਾਰੇ ਜਿਹੜੇ ਬੈਠੇ ਨੇ ਉਹਦੇ ਉੱਥੇ ਬੈਠੇ ਨੇ ਉਹ ਵੀ ਦੋਸ਼ੀ ਨੇ ਨਾਲ।
ਪਹਿਲਾਂ ਇਸ ਤਰ੍ਹਾਂ ਵੀ ਹੁੰਦਾ ਸੀ ਕਿ ਉੱਥੇ ਦਲਿਤਾਂ ਦੇ ਨਾਲ ਵੀ ਵਿਤਕਰਾ ਹੁੰਦਾ ਸੀ, ਕਿ ਉਹਨਾਂ ਦੇ ਨਾਮ ਲਿਖੇ ਜਾਂਦੇ ਸੀ ਕਿ ਦਲਿਤਾਂ ਦੇ ਭਾਂਡੇ, ਇਸ ਤਰ੍ਹਾਂ ਹੋਇਆ ਕਦੇ ਪਹਿਲਾਂ ਤੁਹਾਡੇ ਧਿਆਨ 'ਚ?
ਉੱਥੇ ਪਹਿਲਾਂ ਲਿਖਿਆ ਹੋਇਆ ਸੀ, ਹੁਣ ਸ਼ਾਇਦ ਹੋਵੇ ਨਾ ਹੋਵੇ ਵੀ ਆ ਮਜ਼੍ਹਬੀ ਸਿੰਘਾਂ ਦੇ ਭਾਂਡੇ ਨੇ, ਆ ਰਮਦਾਸੀਆਂ ਦੇ ਨਾਲ ਜ਼ਿਮੀਂਦਾਰਾਂ ਦੇ ਆ ਕੁਛ ਲਿਖਿਆ ਹੋਇਆ ਸੀ। ਬਹੁਤ ਕੁਛ ਕਰਦਾ ਇਹ ਡੇਰੇਦਾਰ, ਇਹਨੇ ਨਾਨਕਸਰ ਸੰਪਰਦਾ ਨੂੰ ਬਦਨਾਮ ਕਰ ਰੱਖਿਆ। ਮੈਂ ਸਾਰੇ ਨਾਨਕਸਰ ਵਾਲੇ ਬਾਬਿਆਂ ਨੂੰ ਕਹਿਣਾ ਚਾਹੁੰਦਾ, ਇਹਨੂੰ ਕੱਢੋ ਬਾਹਰੇ ਸੰਪਰਦਾ ਚੋਂ।
ਇਹਨੇ ਬਦਨਾਮੀ ਕਰਾ ਰੱਖੀ ਆ, ਤਾਂ ਹੁਣ ਕੁਰਸੀ ਡਾਹ ਕੇ ਬਹਿ ਕੇ ਸ਼ਰੀਕ ਬਣ ਗਿਆ। ਜੇ ਤੁਸੀਂ ਨਾਨਕਸਰ ਵਾਲੇ ਸਾਰੇ ਮਹਾ ਜਿਹੜੇ ਬਾਬੇ ਨੇ ਨਾ ਬੋਲੇ ਨਾ, ਇਹ ਵੀ ਸਾਰੇ ਦੋਸ਼ੀ ਹੋਣਗੇ।
ਨਹੀਂ, ਬਾਬਾ ਗੁਰੂ ਸਾਹਿਬ ਨੇ ਤਾਂ ਭਾਈ ਸੰਗਤ ਸਿੰਘ ਨੂੰ ਵੀ ਕਲਗੀ ਦੇਤੀ ਸੀ ਆਪਣੀ। ਦੇਖੋ ਫਿਰ ਇਹ ਵਿਤਕਰਾ ਕਿਉਂ ਕਰਦੇ ਨੇ, ਇਹਨਾਂ ਨੂੰ ਸਮਝ ਨਹੀਂ ਰਿਹਾ ਕੁਛ।
ਦੇਖੋ ਤਾਂ ਬਰਾਜ ਤਾਂ ਇਹ ਤਾਂ ਇਹਨਾਂ ਨੇ ਪੰਥ ਦੀਆਂ ਜਿਹੜੀਆਂ ਸਰਮੌਰ ਜਥੇਬੰਦੀਆਂ ਨੇ ਨਾ, ਜਿਹੜੇ ਹੋਰ ਨੇ ਕਹਿੰਦੇ ਅਸੀਂ ਪੰਥ ਆ, ਇਹਨਾਂ ਨੇ ਮਰਜ਼ਾਦਾ ਨੂੰ ਢਾਹ ਲਾਈ ਆ। ਇਹਨਾਂ ਨੇ ਮਰਜ਼ਾਦਾ, ਇਹ ਇਕੱਲੇ ਭਾਂਡੇ ਨਹੀਂ ਅੱਡ ਕਰੇ ਗੁਰੂ ਸਾਹਿਬ ਦੇ ਬਰਾਬਰ। ਇਹ ਤਾਂ ਗਾਣੇ ਗਾਉਂਦਾ, ਤੁਸੀਂ ਸੁਣਿਆ ਨਹੀਂ ਇਹਦੀ ਰੀਲ? ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਬਹਿ ਕੇ ਦੀਵਾਨ ਲਾਉਂਦਾ ਲਾਉਂਦਾ ਕਹੂ ਲੱਕ ਹਿੱਲੇ ਮਜਾਜਣ ਜਾਂਦੀ ਦਾ। ਇਹ ਜੇ ਤੁਸੀਂ ਤੇ ਸੁਣੋ ਇਹਦੇ ਸਾਹਿਬ ਦੇ ਬੋਲ। ਇਹ ਕਹਿ ਰਿਹਾ ਮੈਨੂੰ ਰਾਤ ਸੁਪਨਾ ਆਇਆ, ਇਹੋ ਜਿਹੀਆਂ ਗੱਲਾਂ ਕਰਦਾ, ਮੇਰਾ ਵਿਆਹ ਹੋ ਗਿਆ। ਉਹ ਤੈਨੂੰ ਸ਼ਰਮ ਨਹੀਂ ਆਉਂਦੀ? ਗੁਰੂ ਸਾਹਿਬ ਦੀਆਂ ਹਜ਼ੂਰੀ ਦੇ ਵਿੱਚ ਉੱਥੇ ਧੀਆਂ ਭੈਣਾਂ ਬੈਠੀਆਂ ਹੋਣਗੀਆਂ, ਜੇ ਤੇ ਉਹ ਇਹੋ ਜਿਹੇ ਸੜੇ ਹੋਏ ਮਲੰਗ ਦੀ ਕੋਈ ਧੀ ਭੈਣ ਹੋਵੇ ਫਿਰ ਤਾਂ ਉਹਨਾਂ ਦੀ ਵੀ ਸ਼ਰਮ ਕਰੇ।
ਤੁਸੀਂ ਬੋਲੇ ਹੋ, ਬਾਕੀ ਜਥੇਬੰਦੀਆਂ ਕਿਉਂ ਨਹੀਂ ਬੋਲਦੀਆਂ?
ਹੈ
ਕਿਉਂ ਨਹੀਂ ਕੋਈ ਬੋਲਦੇ? ਕਿਉਂ ਗਲਤ ਨੂੰ ਗਲਤ ਕਿਉਂ ਨਹੀਂ ਕਹਿੰਦੇ? ਕੀ ਉਹ ਚੀਜ਼ ਸਿਸਟਮ ਖਤਮ ਹੀ ਹੋ ਗਿਆ ਵੀ ਗਲਤ ਨੂੰ ਗਲਤ ਕਹਿਣਾ?
ਆਹੀ ਤਾਂ ਗੱਲ ਆ, ਜੇ ਬਿਮਾਰੀ ਤਾਂ ਆਹੀ ਆ ਵੀ ਸੱਚ ਨੂੰ ਸੱਚ ਨਹੀਂ ਕਹਿਣਾ, ਅੱਖਾਂ ਬੰਦ ਕਰੀਆਂ ਉਹਨੇ। ਅੱਜ 4-5 ਦਿਨ ਹੋ ਗਏ ਵੀਡੀਓ ਵਾਇਰਲ ਹੋਈ ਨੂੰ, ਕਿਉਂ ਨਹੀਂ ਬੋਲਦੇ?
ਕੋਈ ਨਹੀਂ ਬੋਲਿਆ।
ਇਹ ਤਾਂ ਹੁਣ ਉਹਨਾਂ ਦੇ ਲੋਕ ਅਸੀਂ ਪੁੱਛਦੇ ਹਾਂ ਵੀ ਕਿਉਂ ਨਹੀਂ ਬੋਲਦੇ, ਦਲਾਂ ਪੰਥਾਂ ਵਾਲੇ ਕਿਉਂ ਨਹੀਂ ਬੋਲਦੇ? ਗੁਰੂ ਸਾਹਿਬ ਦਾ ਇੱਕ ਸ਼ਰੀਕ ਬਣ ਕੇ ਬਹਿ ਗਿਆ, ਗੁਰੂ ਸਾਹਿਬ ਦੇ ਬਰਾਬਰ ਕੁਰਸੀ ਡਾਹ ਲਈ। ਜੇ ਕੋਈ ਹੋਰ ਹੁੰਦਾ ਸੀ ਚੱਕ ਕੇ ਬਰਸੇ ਭਰ ਤੁਰ ਪੈਂਦੇ, ਮਾਨਵਾ ਤੋਂ ਸੜਕਾਂ ਜਾਮ ਕਰ ਦਿੰਦੇ ਵੀ ਇਹ ਤੇ ਪਰਚੇ ਦਰਜ ਕਰੋ।
ਆਓ ਬਿਲਕੁਲ।
ਇੱਕ ਭਾਈ ਹਰਦੀਪ ਸਿੰਘ ਮਹਾਰਾਜ, ਉਹਨਾਂ ਨੇ ਡੀਸੀ ਨੂੰ ਮੰਗ ਪੱਤਰ ਦਿੱਤਾ, ਪਰਚਾ ਨਹੀਂ ਦਰਜ ਕਰਿਆ ਵੀ ਇਹਨੇ ਸਾਰੇ ਸਿੱਖਾਂ ਦੇ ਮਨਾਂ ਨੂੰ ਠੇਸ ਪਹੁੰਚਾਈ ਆ।
ਅੱਜ ਦਿੱਤਾ ਮੰਗ ਪੱਤਰ ਡੀਸੀ ਨੂੰ ਦਿੱਤਾ ਜਾਂ ਐਸਐਸਪੀ ਨੂੰ ਦਿੱਤਾ?
ਕੱਲ੍ਹ ਦਾ ਦਿੱਤਾ ਹੋਇਆ ਐਸਐਸਪੀ ਨੂੰ, ਜਿਹੜਾ ਉੱਥੇ ਬਠਿੰਡੇ ਦੇ ਨੇ, ਬਠਿੰਡੇ 'ਚ ਹੀ ਪੈਂਦਾ ਇਹ Bhucho Mandi.
ਐਸਐਸਪੀ ਨੂੰ ਦਿੱਤਾ ਬਠਿੰਡੇ ਦੇ। ਕੀ ਕੀ ਕਹਿੰਦੇ ਫਿਰ ਉਹਨਾਂ ਨੇ ਕੀ ਕਿਹਾ?
ਇਹ ਤਾਂ ਹੁਣ ਉਹੀ ਜਾਣਦੇ ਨੇ ਵੀ ਕੀ ਕਿਹਾ ਨਹੀਂ ਕਰਿਆ, ਪਰ ਹੋਣਾ ਚਾਹੀਦਾ ਇਹ ਜੇ ਤੇ ਸਾਰੇ ਜਿਹੜੇ ਸਿੱਖ ਨੇ ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚਾਈ ਆ ਇਹਨੇ ਗਲਤ ਕਰਿਆ ਕੁਰਸੀ ਡਾਹ ਕੇ, ਸਾਰੇ ਸਿੱਖਾਂ ਦੇ ਹਿਰਦੇ ਬਲੂੰਦਰੇ ਗਏ ਨੇ। ਜਿਹੜੇ ਜਾਗਦੀ ਜ਼ਮੀਰ ਵਾਲੇ ਨੇ ਉਹ ਸਿੱਖ ਉਹ ਬੋਲ ਰਹੇ ਨੇ।
ਹੋਰ ਵੀ ਇਸ ਤਰ੍ਹਾਂ ਕੋਈ ਪੰਜਾਬ ਦੇ ਵਿੱਚ ਕੁਰਸੀ ਬਰਾਬਰ ਲਾਉਂਦਾ ਹੈ ਕੋਈ ਹੋਰ ਵੀ?
ਕਿਵੇਂ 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 ਲਾ ਲੂਗਾ? ਕਿਸੇ ਜੁਰਤ ਕਿਵੇਂ ਇਹਦੀ ਦੀ ਜੁਰਤ ਮੈਂ ਤਾਂ ਕਹਿੰਦਾ ਕਿਵੇਂ ਪੈ ਗਈ? ਜੁਰਤ ਤਾਂ ਪਈ ਆ ਵੀ ਤਖਤ ਦੇ ਜਿਹੜੇ ਜਥੇਦਾਰ ਨੇ ਡਾਵਾਂ ਡੋਲ ਹੋਏ ਬੈਠੇ ਨੇ, ਉਹਨਾਂ 'ਚ ਕਣ ਨਹੀਂ। ਜੇ ਅਕਾਲੀ ਫੂਲਾ ਸਿੰਘ ਵਾਲਾ ਹੋਵੇ ਹੁਣ ਨੂੰ ਇਹੋ ਜਿਹੇ ਨੂੰ ਬੰਨ੍ਹ ਕੇ ਉੱਥੇ ਅਕਾਲ ਤਖਤ ਸਾਹਿਬ ਤੇ ਸੁੱਟਿਆ ਹੁੰਦਾ ਵੀ ਲਿਆਓ ਚੱਕ ਇਹਨੂੰ ਸਾਧ ਨੂੰ।
ਅਣਖ ਕਿੱਥੇ ਗਈ ਫਿਰ ਉਹ?
ਖਤਮ ਹੋ ਗਈ ਅਣਖੀ, ਖਤਮ ਹੋ ਗਈ ਸਾਡੀ, ਮਰਜ਼ਾਦਾ ਰਹੀ ਕੋਈ ਨਹੀਂ, ਸੱਚ ਨੂੰ ਸੱਚ ਕਹਿਣ ਦੀ ਕਿਸੇ ਦੀ ਜ਼ਰੂਰਤ ਨਹੀਂ ਹੈਗੀ। ਇਸ ਕਰਕੇ ਇਹਦੇ ਸਖਤ ਕਾਰਵਾਈ ਪਰਚੇ ਵੀ ਇਹ ਤੇ ਹੋਣੇ ਚਾਹੀਦੇ ਨੇ। ਇਹ ਤਖਤ ਤੇ ਜਾ ਕੇ ਪੇਸ਼ ਹੋਵੇ, ਉੱਥੇ ਜਾ ਕੇ ਉਹਨੂੰ ਤਖਤ ਤੇ ਸੱਦਣਾ ਚਾਹੀਦਾ, ਜਥੇਦਾਰ ਇੱਕ ਹੁਕਮ ਕਰੇ ਉੱਥੋਂ। ਕੱਲ੍ਹ ਨੂੰ ਅੱਜ ਇਹਨੇ ਲਾ ਲਈ, ਕੱਲ੍ਹ ਨੂੰ ਹੋਰ ਕੋਈ ਲਾ ਲੂਗਾ, ਫਿਰ ਹਰੇਕ ਲਾ ਲੂਗਾ, ਫਿਰ ਤੁਸੀਂ ਫਿਰ ਇਹਦਾ ਮਤਲਬ ਖੇਡ ਗੁਰੂ ਸਾਹਿਬ ਉਥੋਂ ਇਕੱਲੇ ਇੱਕ ਗੁਰੂ ਗ੍ਰੰਥ ਸਾਹਿਬ ਵੀ ਜਦੋਂ ਇਹਨੇ ਗੁਰੂ ਦੀ ਮਰਜ਼ਾਦਾ ਭੰਗ ਕਰਤੀ, ਗੁਰੂ ਦਾ ਸ਼ਰੀਕ ਬਣ ਗਿਆ, ਗੁਰੂ ਨੂੰ ਨਿਰਾਦਰ ਕਰਤਾ ਕੁਰਸੀ ਡਾਹ ਕੇ, ਫਿਰ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਸਰੂਪ ਨੇ ਸਾਰੇ ਉੱਥੋਂ ਹਟਾਉਣੇ ਚਾਹੀਦੇ ਨੇ।
ਅੱਜ ਤਾਂ ਫਿਰ ਹੋਰ ਲਾ ਲੇਗਾ। ਹਾਂ, ਫਿਰ ਰੁਝਾਨ ਚੱਲ ਪਏਗਾ। ਨਹੀਂ, ਮੈਂ ਦੇਖ ਰਿਹਾ ਕਿ ਫਿਰ ਮੰਗ ਕਰੋਗੇ ਅਕਾਲ ਤਖਤ ਸਾਹਿਬ ਤੋਂ ਕਰ ਰਹੇ ਹੋ ਮੰਗੇ?
ਮੈਂ ਕਹਿ ਰਿਹਾ ਵੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਇਹ ਹੱਕਦਾਰ ਹੀ ਨਹੀਂ ਹੈਗਾ।
ਆਪੇ ਡੇਰਾ ਚਲਾਈ ਜਾਵੇ।
ਬੈਠਾ ਬੈਠਾ ਰਹੇ, ਆਪਣੇ ਖੁਰੜੇ ਪਜਾਵੇ ਉਹਨਾਂ ਤੋਂ, ਲੱਤਾਂ ਘਟਾਵੇ ਉਹਨਾਂ ਤੋਂ, ਅਸੀਂ ਕੁਛ ਨਹੀਂ ਕਹਿੰਦੇ ਹੈਗੇ, ਪਰ ਮਹਾਰਾਜ ਸਰੂਪ ਲੈਣ ਦਾ ਅਧਿਕਾਰ ਨਹੀਂ ਉੱਥੇ ਹੈ ਨਹੀਂ। ਉੱਥੇ ਕੀ ਕਰਨਾ, ਕਿਉਂ ਦੇਣਾ ਜਦੋਂ ਗੁਰੂ ਸਾਹਿਬ ਦਾ ਨਿਰਾਦਰ ਕਰ ਰਿਹਾ ਸਾਧ ਉਹ ਕੁਰਸੀ ਬਰਾਬਰ ਡਾਹ ਕੇ? ਐਡੀ ਤੁਹੀਨ ਸਾਡੇ ਕੋਈ ਪਿਓ ਦੀ ਸਾਡੇ ਸਾਹਮਣੇ ਬੇਇੱਜ਼ਤੀ ਕਰਦੇ, ਅਸੀਂ ਚੁੱਪ ਬੈਠਾਂਗੇ?
ਨਹੀਂ, ਪਹਿਲਾਂ ਤਾਂ ਚਲੋ ਦੂਸਰੇ ਸੀ ਜਿਹੜੇ ਬੇਅਦਬੀਆਂ ਕਰਦੇ ਸੀ ਨਾ, ਉਹ ਸਾਜ਼ਿਸ਼ਾਂ ਤਹਿਤ ਹੁੰਦਾ ਰਿਹਾ ਪੰਜਾਬ 'ਚ, ਹੁਣ ਤਾਂ ਆਪਣੇ ਹੀ ਲੱਗ ਗਏ।
ਉਹ ਸਾਰੇ ਉਹਨਾਂ ਦੀ ਬੰਦੇ ਨੇ, ਇਹ ਸਾਰੇ ਇਕੱਠੇ ਹੋਏ, ਸਾਰਾ ਲਾਣਾ ਇਕੱਠਾ ਹੋਇਆ, ਕੀ ਜਾਲ ਬੁਣਿਆ ਪਿਆ, ਬਹੁਤ ਔਖਾ ਟੁੱਟਣਾ ਇਹ ਪੰਜਾਬ ਦੇ ਵਿੱਚ ਸਿੱਖ ਧਰਮ ਦੇ ਉੱਤੋਂ।
ਨਹੀਂ ਫਿਰ ਤੁਸੀਂ ਹੁਣ ਤੁਸੀਂ ਤਾਂ ਆਪਣੇ ਵੀਡੀਓ 'ਚ ਕਹਿ ਦਿੱਤਾ ਸੀ ਤਾਂ ਸੰਗਲ ਪਾ ਕੇ ਖਿੱਚ ਕੇ ਲਿਆਵਾਂਗੇ।
ਲੈ ਕੇ ਆਵਾਂਗੇ। ਮੈਂ ਤਾਂ ਕਹਿਣਾ ਅੱਜ ਵੀ ਤੁਹਾਡੇ ਮਾਧਿਅਮ ਰਾਹੀਂ ਕਹਿਣਾ, ਅਕਾਲ ਤਖਤ ਸਾਹਿਬ ਦਾ ਜਥੇਦਾਰ ਜੇ ਨਾ ਕਾਰਵਾਈ ਕੀਤੀ, ਇੱਕ ਹਫ਼ਤੇ ਦਾ ਅਲਟੀਮੇਟਮ ਦਿੰਦੇ ਆ। ਮੈਂ ਸਾਰੀਆਂ ਫੌਜਾਂ ਨੂੰ ਕਹਿੰਦਾ ਕਮਰ ਕਸੇ ਕੱਸ ਲਓ, ਸਾਨੂੰ ਕਿਸੇ ਦੇ ਮੁਖੀ ਦੀ ਲੋੜ ਨਹੀਂ ਹੈਗੀ, ਗੁਰੂ ਸਾਹਿਬ ਆਪ ਹੀ ਮੁਖੀ ਨੇ। ਆਪਾਂ ਚੱਲਾਂਗੇ ਉੱਥੇ, ਉਹਨੂੰ ਫੜ ਕੇ ਲਿਆਵਾਂਗੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰੂਪ ਸਾਰੇ ਉੱਥੋਂ ਹਟਾਵਾਂਗੇ, ਜਿਹੜੇ ਹੋਰ ਗੁਰਦੁਆਰਾ ਤਖਤ ਸਾਹਿਬ ਤੇ ਪਹੁੰਚਾ ਦਾਂਗੇ। ਇਹ ਨੇੜੇ ਨੂੰ ਲੱਗਦਾ ਇੱਕ ਹਫ਼ਤੇ ਦਾ ਦਿੱਤਾ।
ਅਲਟੀਮੇਟਮ ਕਿੰਨੇ ਸਮੇਂ ਦਾ ਅਲਟੀਮੇਟਮ ਦੇ ਰਹੇ ਹੋ ਫਿਰ ਪ੍ਰਸ਼ਾਸਨ ਨੂੰ?
ਇਹ ਹੁਣ ਅਕਾਲ ਤਖਤ ਸਾਹਿਬ ਦੇਖੇ ਇਹ ਕੀ ਕਰਨਾ ਇਹਨਾਂ ਨੇ ਕਾਰਵਾਈ, ਸਰਕਾਰ ਦੇਖੇ ਜੇ ਉਹਨਾਂ ਨੂੰ ਨਹੀਂ ਨੱਥ ਪਾਉਂਦੀ, ਉਹਨਾਂ ਨੂੰ ਜੇ ਉਹਨਾਂ ਦੇ ਮੰਗ ਪੱਤਰ ਦਿੱਤਾ, ਉਹਨਾਂ ਦੇ ਕਾਰਵਾਈਆਂ ਨਹੀਂ ਹੁੰਦੀਆਂ, ਫੜ ਕੇ ਇਹਨਾਂ ਨੂੰ ਇਹੋ ਜਿਹੇ ਸਾਧਾਂ ਨੂੰ ਜੇਲ੍ਹ 'ਚ ਨਹੀਂ ਸਿੱਟਿਆ ਜਾਂਦਾ, ਨਹੀਂ ਕੁਛ ਹੁੰਦਾ, ਫੇਰ ਤਾਂ ਅਸੀਂ ਕਰਾਂਗੇ ਭਾਈ ਕਾਰਵਾਈ, ਫੇਰ ਤਾਂ ਕੋਈ ਨਾ ਕੋਈ ਜਾਗੂਗਾ ਹੀ।
ਨਹੀਂ ਫਿਰ ਪ੍ਰਸ਼ਾਸਨ ਤੋਂ ਵੀ ਕੋਈ ਉਮੀਦ ਰੱਖਦੇ ਹੋ?
ਜਦੋਂ ਕਾਨੂੰਨੀ ਕਾਰਵਾਈ ਕਹਿ ਤਾਂ ਫਿਰ ਕਾਨੂੰਨ ਕਾਰਵਾਈ ਕਰਨੀ ਨਹੀਂ ਚਾਹੀਦੀ ਉਹ 'ਤੇ। ਸਿੱਖਾਂ ਦੇ ਹਿਰਦੇ ਬਲੂੰਦੇ ਨੇ ਗਏ ਨੇ, ਸਿੱਖਾਂ ਦੀਆਂ ਭਾਵਨਾ ਭੜਕਾਈਆਂ ਨੇ ਉਹਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੁਰਸੀ ਬਰਾਬਰ ਡੇ ਕੇ ਲਾ ਕੇ ਬਹਿ ਗਿਆ। ਅੱਛਾ, ਇੱਕ ਮੈਂ ਹੋਰ ਕਹਿਣਾ, ਜਿਹੜੀਆਂ ਸੰਪਰਦਾਵਾਂ ਨੇ ਨਿਹੰਗ ਸਿੰਘ ਦਲ ਨੇ, ਟਕਸਾਲ ਆ ਜਾਂ ਹੋਰ ਕੋਈ ਨੇ, ਜੇ ਕੋਈ ਕਿਸੇ ਗਰੀਬ ਕੋਈ ਹੋਰ ਹੁੰਦਾ ਨਾ ਜਾਤ ਦਾ, ਹੁਣ ਨੂੰ ਇਹਨਾਂ ਨੇ ਕਾਦਾ ਘੜਮੱਸ ਪਾ ਦੇਣਾ ਸੀ, ਪਤਾ ਨਹੀਂ ਕੀ ਕੁਛ ਉਹਦਾ ਚੱਕ ਕਰ ਦਿੰਦੇ ਇਹ। ਹੁਣ ਉਹ ਵੱਡਾ ਨਾ, ਉਹਦੀ ਸੰਪਰਦਾ ਵੱਡੀ ਆ, ਹੁਣ ਚੁੱਪ ਕਰੇ ਬੈਠੇ ਨੇ, ਸੁੰਨ ਬੈਠੇ ਨੇ, ਹੁਣ ਇਹਨਾਂ ਦੀ ਜ਼ਰੂਰਤ ਹੀ ਨਹੀਂ ਬੋਲਣ ਦੀ ਨਹੀਂ ਹੈਗੀ। ਨੇੜਿਓਂ ਨਹੀਂ ਲੱਗਦਾ ਇਹ, ਕੋਈ ਵੱਡਾ ਨਹੀਂ ਇੱਥੇ, ਕੋਈ ਛੋਟਾ ਨਹੀਂ, ਪੰਥ ਮੂਹਰੇ ਕੋਈ ਨਹੀਂ ਅੜਦਾ। ਜਿਹੜਾ ਗੁਰੂ ਸਾਹਿਬ ਦਾ ਸ਼ਰੀਕ ਬਣ ਗਿਆ ਉਹ ਖਾਲਸਾ ਪੰਥ ਦਾ ਦੁਸ਼ਮਣ ਹੈ।
ਤੁਹਾਨੂੰ ਕਿੰਨੇ ਕੁ ਫੋਨ ਆ ਗਏ ਕੱਲ੍ਹ ਦੇ ਵੀਡੀਓ ਪਾਉਣ ਤੋਂ ਬਾਅਦ?
ਇੱਕੋ ਹੀ ਮੈਂ ਤਾਂ ਕਰਿਆ ਸੀ, ਮੈਨੂੰ ਕਰ ਲੈਣਾ ਮੇਰਾ 98 152 ਕਰ ਲੈ, ਜਿਹਦੀ ਜ਼ਰੂਰਤ ਕਰੇ ਮੇਰੇ ਨਾਲ ਗੱਲ ਵੀ ਇਹ ਝੂਠ ਬੋਲਦੇ ਹੋ ਤੁਸੀਂ, ਗਲਤ ਕਹਿੰਦੇ ਹੋ। ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਅਸੀਂ ਨਹੀਂ ਬਖਸ਼ਣਾ। ਸਾਧ ਤਕੜਾ ਹੋ ਜਾ ਹੁਣ ਤੂੰ, ਸੰਗਲ ਪਾ ਕੇ ਅਕਾਲ ਤਖਤ ਸਾਹਿਬ ਤੇ ਲੈ ਕੇ ਜਾਵਾਂਗੇ ਜੇ ਤਖਤ ਦਾ ਜਥੇਦਾਰ ਨਾ ਬੋਲਿਆ, ਜੇ ਉੱਥੇ ਨਾ ਤਲਬ ਗਿਆ, ਨਾ ਗਿਆ ਇਹ ਇੱਕ ਹਫ਼ਤੇ ਦੇ ਅੰਦਰ ਅੰਦਰ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵੀ ਲੈ ਕੇ ਆਵਾਂਗੇ। ਜਿਹਨੇ ਇਹਦੇ ਹੱਕ 'ਚ ਖੜਨਾ ਆ ਜੇ ਉੱਥੇ।
ਨਹੀਂ ਹੱਕ 'ਚ ਖੜਨਗੇ ਹਲੇ ਵੀ ਇਹਦੇ 'ਚ?
ਇਹ ਤਾਂ ਹੁਣ ਇਹਨਾਂ ਨੂੰ ਸ਼ਰਮ ਚਾਹੀਦੀ ਆ, ਜਿਹਦੀ ਅਣਖ ਗੈਰਤ ਮਰੀ ਹੋਈ ਆ, ਫਿਰ ਉਹ ਸਿੱਖ ਹੀ ਨਹੀਂ ਜਿਹੜਾ ਇਹਦੇ ਹੱਕ 'ਚ ਖੜੂਗਾ।
ਨਹੀਂ ਇਹ ਤਾਂ ਕਈ ਕਾਫੀ ਸਮੇਂ ਤੋਂ ਉਹਦੀਆਂ ਵੀਡੀਓ ਵਾਇਰਲ ਆਉਂਦੀਆਂ ਨੇ, ਕਈ ਵਾਰ ਪਰਫਿਊਮ ਛਿੜਕਦੀ, ਕਈ ਹੋਰ ਗੱਲਾਂ ਕਰਦੀ, ਉਦੋਂ ਵੀ ਨਹੀਂ ਕੋਈ ਬੋਲਿਆ ਹੈ ਵੀ ਇਹ ਤਾਂ ਸਿੱਖੀ ਸਿਧਾਂਤ ਦੇ ਵਿੱਚ ਹੈ ਨਹੀਂ।
ਉਹ ਇਹਨਾਂ ਨੂੰ ਕੀ ਲੋੜ ਆ ਭਾਈ? ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ ਵੀ ਜੇ ਕਿਸੇ ਗਰੀਬ ਘਰ ਦਾ ਕੋਈ ਸੰਤ ਵਾ ਹੋਰ ਡੇਰਾ ਬਣਿਆ ਹੋਵੇ ਨਾ, ਉੱਥੇ ਕੋਈ ਇਹੋ ਜਿਹੀ ਮਾੜੀ ਮੋਟੀ ਕਾਰਵਾਈ, ਉੱਥੇ ਤਾਂ ਫਿਰ ਚਾਰੇ ਪੈਰ ਚੱਕ ਕੇ ਪੈ ਜਾਂਦੇ ਨੇ ਵੀ ਹਾਂ ਇਹਨੇ ਕਰ ਕਿਵੇਂ ਦਿੱਤਾ, ਹੁਣ ਨੂੰ ਤਾਂ ਕਰਦੇ ਇਹਨੂੰ ਜੇਲ੍ਹਾਂ ਛੁੱਟਿਆ ਹੁੰਦਾ, ਹੁਣ ਨੂੰ ਕਦੋਂ ਕੁਛ ਨਾ ਕੁਛ ਕਰਿਆ ਹੁੰਦਾ।
ਨਹੀਂ, ਸਿੱਖ ਕੌਮ ਨਹੀਂ, ਸਿੱਖ ਕੌਮ ਦੇ ਤਾਂ ਮਸਲੇ ਹੋਰ ਹੀ ਬਹੁਤ ਨੇ।
ਇੱਧਰ ਨਹੀਂ ਤੁਰਦੇ ਹੈਗੇ ਜਦੋਂ ਵੱਡੇ ਡੇਰਿਆਂ ਵਾਲਾ।
ਬੰਦੀ ਸਿੰਘ ਵਾਲਾ ਮਸਲਾ, ਬੇਅਦਬੀ ਦੇ ਮਾਮਲੇ 'ਚ ਇਨਸਾਫ ਨਹੀਂ ਮਿਲਿਆ, ਇਹ ਮਸਲੇ ਹੋਰੇ ਪੰਥ ਦੇ ਵਿੱਚ ਖੜੇ ਹੋ ਗਏ ਨੇ।
ਇਹ ਸਾਡੇ ਜਥੇਦਾਰਾਂ 'ਚ ਨਹੀਂ ਜੁਰਤ ਹੈਗੀ। ਜੇ ਜਥੇਦਾਰਾਂ 'ਚ ਜੁਰਤ ਹੋਵੇ, ਇਹੋ ਜਿਹੇ ਪਖੰਡੀ, ਇਹੋ ਜਿਹੇ ਦੇਹਧਾਰੀ, ਇਹੋ ਜਿਹੇ ਜਿਹੜੇ ਢੌਂਗੀ ਨੇ, ਇਹ ਇਹਨਾਂ ਦੀ ਜੁਰਤ ਨਾ ਪਵੇ ਗੁਰੂ ਸਾਹਿਬ ਦੀ ਨਿਰਾਦਰ ਕਰ ਦੇਣ, ਉਹਨਾਂ ਨੂੰ ਬਰਾਬਰ ਬੈਠਣਾ ਕੁਰਸੀਆਂ ਡਾਹ ਕੇ, ਕੁਰਸੀਆਂ ਡਾਹ ਕੇ ਕਿ ਉਹਦੇ ਉੱਤੇ ਤੌਲੀਏ ਵਿਛਾ ਵਿਛਾ ਬਹਿੰਦੇ ਨੇ। ਹੈਂ, ਤੂੰ ਬਾਹਰੇ ਬਹਿ ਜਾ, ਤੈਨੂੰ ਕਿਸੇ ਨੇ ਕਿਹਾ? ਜਾਣ ਬੁੱਝ ਕੇ।
ਸਾਈਡ ਤੇ ਬਹਿ ਜਾ ਤੂੰ ਬਰਾਬਰ। ਜੇ ਮੰਨ ਲਾ ਆਪਰੇਟ ਹੋਇਆ ਪਿਆ, ਆਪਾਂ ਦੇਖਿਆ ਬਹੁਤ ਸਾਰੇ ਬਜ਼ੁਰਗ ਬੈਠੇ ਹੁੰਦੇ ਨੇ, ਉਹ ਪਿੱਛੇ ਬੈਠੇ ਹੁੰਦੇ ਨੇ ਸਭ ਤੋਂ ਲਾਸਟ ਤੇ।
ਪਹਿਲੀ ਗੱਲ ਤਾਂ ਮੈਨੂੰ ਗੱਲ ਸੁਣੋ, ਮੈਂ ਤੁਹਾਨੂੰ ਦੱਸਣਾ, ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਦੱਸੇ ਵੀ ਉੱਥੋਂ ਅਕਾਲ ਤਖਤ ਸਾਹਿਬ ਤੋਂ ਇਹ ਹੁਕਮਨਾਮਾ ਨਹੀਂ ਹੋਇਆ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕੋਈ ਵੀ ਕੁਰਸੀ ਮੇਜ਼ ਨਹੀਂ ਲੱਗੂਗਾ।
ਹੋਇਆ, ਬਿਲਕੁਲ ਹੋਇਆ ਜੀ।
ਫਿਰ ਉਹ ਕਿਤੇ ਲਾਗੂ ਹੋਊਗਾ? ਉਹ ਹਿੰਦੂ ਧਰਮ ਵਾਲੇ ਤੇ ਲਾਗੂ ਹੋਊਗਾ ਜਾਂ ਮੁਸਲਮਾਨਾਂ ਵਾਲੇ ਤੇ ਲਾਗੂ ਹੋਊਗਾ? ਕਿਹਨਾਂ ਦੇ ਤੇ ਲਾਗੂ ਹੋਊਗਾ? ਤਖਤ ਦਾ ਜਿਹੜਾ ਹੁਕਮਨਾਮਾ ਉਹ ਸਿੱਖਾਂ ਤੇ ਨਹੀਂ ਲਾਗੂ ਹੋਊਗਾ, ਹੋਰ ਕੀ ਦੂਜੇ ਧਰਮ ਵਾਲੇ ਤੇ ਲਾਗੂ ਹੋਊਗਾ? ਅਸੀਂ ਆਪ ਹੀ ਨਹੀਂ ਮੰਨਦੇ।
ਬਿਲਕੁਲ ਬਿਲਕੁਲ।
ਅਸੀਂ ਗੁਰੂ ਘਰਾਂ ਦੇ ਵਿੱਚ ਉੱਥੇ ਵੀ ਰੌਲਾ ਪਾਉਂਦੇ ਵੀ ਤੁਸੀਂ ਇਹ ਹਟਾਓ। ਜਿਹੜੇ ਵੱਡੇ ਤਖਤ ਨੇ, ਜਿਹੜੇ ਇਤਿਹਾਸਕ ਗੁਰੂ ਘਰ ਨੇ, ਉੱਥੇ ਕਿਤੇ ਵੀ ਕੋਈ ਕੁਰਸੀ ਮੇਜ਼ ਲੱਗਿਆ ਦਿਖਾਓ।
ਨਹੀਂ ਹੈ, ਕਿਤੇ ਵੀ ਨਹੀਂ ਹੈ।
ਜਿਹੜੇ ਪਿੰਡਾਂ ਦੇ ਵਿੱਚ ਉੱਥੇ ਵੀ ਲਾ ਰੱਖੇ ਨੇ।
ਪਿੰਡਾਂ 'ਚ ਕਮੇਟੀਆਂ ਨੇ ਆਪਣੇ ਪੱਧਰ ਤੇ ਹੀ ਕਰ ਲਿਆ।
ਤੇ ਇਹ ਤਾਂ ਫਿਰ ਉਹ ਵੀ ਪਿੰਡਾਂ ਦੇ ਵਿੱਚ ਜਿਹੜੇ ਉਹਦੇ ਨਾਲ ਲੱਗੇ ਪਿੱਛੇ ਦੂਰ ਰਹੇ ਆ ਨਾਲ, ਇਹ ਤਾਂ ਬਰਾਬਰ ਬਹਿ ਗਿਆ ਖਸਮ ਲਾ ਕੇ, ਇਹ ਕਿਵੇਂ ਬਖਸ਼ ਦਾਂਗੇ ਅਸੀਂ? ਹੁਣ ਮੈਂ ਤਾਂ ਸਾਰਿਆਂ ਨੂੰ ਕਹਿਣਾ, ਦਲਾਂ ਪੰਥਾਂ ਦੇ ਮੁਖੀਆਂ ਨੂੰ ਵੀ, ਟਕਸਾਲਾਂ ਨੂੰ ਵੀ, ਸੰਤ ਸਮਾਜ ਨੂੰ ਵੀ, ਜੇ ਤੁਸੀਂ ਨਹੀਂ ਕੋਈ ਕਾਰਵਾਈ ਕਰੋਗੇ, ਤਖਤ ਦਾ ਜਥੇਦਾਰ ਨਹੀਂ ਕਾਰਵਾਈ ਕਰੋ, ਅਸੀਂ ਤਾਂ ਕਰੋਗੇ, ਅਸੀਂ ਤਾਂ ਹਟਦੇ ਨਹੀਂ ਕੋਈ।
ਜੇ ਨਾ ਤੁਹਾਡੇ ਨਾਲ ਕੋਈ ਸੰਸਥਾ ਗਈ, ਨਾ ਟਕਸਾਲ ਗਈ, ਫਿਰ ਇਕੱਲੇ ਜਾਓਗੇ?
ਜਾਵਾਂਗੇ, ਤੇ ਗੁਰੂ ਸਾਹਿਬ ਸਾਡੇ ਨਾਲ ਨੇ, ਪੰਥ ਸਾਡੇ ਨਾਲ ਆ। ਪੰਥ ਇਹ ਜਿਹੜੇ ਮੁਖੀ ਨੇ, ਜਿਹੜੇ ਹੋਰ ਨੇ, ਇਹ ਆਪ ਇਕੱਲੇ ਪੰਥ ਨਹੀਂ ਬਣ ਸਕਦਾ ਕੋਈ ਆਗੂ ਇਕੱਲਾ ਪੰਥ ਨਹੀਂ ਹੁੰਦਾ, ਜਮਾਤ ਦੇ ਨਾਲ ਕਰਾਮਾਤ ਹੁੰਦੀ ਆ।
ਅੱਜ 28 ਤਰੀਕ ਆ, ਕਿੰਨੇ ਕਿੰਨੇ ਦਿਨ ਦਾ ਅਲਟੀਮੇਟਮ ਦੇ ਰਹੇ ਹੋ ਫਿਰ?
ਹੈ ਹਫਤੇ ਦਾ, ਅੱਜ ਤੋਂ ਗੁਰਪੁਰਬ ਤੱਕ ਇਹਨਾਂ ਨੂੰ ਦੇਖਿਆ ਵੀ ਜਦੋਂ ਜਾਂਦੇ ਉਦੋਂ ਬਾਅਦ ਅਸੀਂ ਕਾਰਵਾਈ ਕਰਾਂਗੇ, ਉਦੋਂ ਪਹਿਲਾਂ ਇਹਨਾਂ ਦਾ ਸਮਾਂ ਗਾ।
ਅੱਜ ਤੋਂ?
ਗੁਰਪੁਰਬ ਆ ਰਿਹਾ ਨਾ ਹਫਤੇ ਦੇ ਅੰਦਰ ਅੰਦਰ ਗੁਰੂ ਨਾਨਕ ਸਾਹਿਬ ਦਾ, ਉਦੋਂ ਤੱਕ ਤਾਂ ਇਹਨਾਂ ਦਾ ਸਮਾਂ।
ਬਿਲਕੁਲ।
ਅਕਾਲ ਤਖਤ ਸਾਹਿਬ ਕੋਈ ਕਾਰਵਾਈ ਕਰਦਾ, ਇਹ ਉੱਥੇ ਤਲਬ ਹੁੰਦਾ, ਉੱਥੇ ਕੋਈ ਇਹਨਾਂ ਤੇ ਕਾਰਵਾਈ ਹੁੰਦੀ ਆ, ਉਹ ਪੰਥ ਦਾ ਮਸਲਾ, ਤਖਤ ਸਾਹਿਬ ਦਾ ਮਸਲਾ, ਜਥੇਦਾਰਾਂ ਦਾ ਮਸਲਾ। ਉਦੋਂ ਬਾਅਦ ਫਿਰ ਸਾਡੀ ਵਾਰੀ ਆ। ਫਿਰ ਅਸੀਂ ਸਾਰੇ ਨਿਹੰਗ ਸਿੰਘਾਂ ਨੂੰ ਕਹਿੰਦੇ ਆ ਵੀ ਕਮਰ ਕਸੇ ਕੱਸ ਲਓ, ਆਪਾਂ ਚੱਲਾਂਗੇ, ਫਿਰ ਦੇਖਾਂਗੇ ਜਿਹੜੀ ਕੁਝ ਹੋ ਹੀ ਜਾਊਗਾ।
ਤੁਸੀਂ ਉਹ ਵੀਡੀਓ ਮਾੜੀ ਮੋਟੀ ਵੈਰੀਫਾਈ ਵੀ ਕਰਾਈ ਆ? ਕਈ ਵਾਰ ਅੱਜ ਦਾ ਜਿਵੇਂ ਤਕਨੀਕ ਦਾ ਜ਼ਮਾਨਾ, ਕਹਿ ਦਿੰਦਾ ਜੀ AI।
ਉਹ ਪਰ ਵਾਈਫਾਈ ਵੈਰੀਫਾਈ ਤੋਂ ਬਗੈਰ ਥੋੜ੍ਹਾ ਉੱਥੇ ਹੁਣ ਪਰਚੇ ਦਰਜ ਹੋ ਗਏ, ਸਾਰਾ ਕੁਝ ਹੋਇਆ ਹੋਇਆ। ਐਂ ਕਿਸੇ ਦੀ ਕੋਈ ਤਾਕਤ ਆ ਵੀ ਕਿਸੇ ਨੂੰ ਕੋਈ ਬਦਨਾਮ ਕਰ ਦੂਗਾ? ਇਹ ਕਰਦੇ ਨੇ ਸਾਧ ਪਖੰਡ, ਇਹਨਾਂ ਦਾ ਡੇਰਿਆਂ ਚੱਲਦਾ ਹੈ। ਇਹਨਾਂ ਨੂੰ ਦੇਖ ਦੇਖ ਕੇ ਤਾਂ ਅਸੀਂ ਤਾਂ ਦੂਜੇ ਜਿਹੜੇ ਹੋਰ ਨੇ ਉਹ ਕਰਦੇ ਨੇ, ਤਾਂ ਹੀ ਉਹਨਾਂ ਦੀ ਜ਼ਰੂਰਤ ਪੈ ਜਾਂਦੀ ਆ।
ਬਿਲਕੁਲ।
ਹੈਂ, ਜਦੋਂ ਸਾਡੇ ਆਪਦੇ ਗਾਤਰੇ ਪਾ ਕੇ ਕਹਿੰਦੇ ਅਸੀਂ ਪ੍ਰਚਾਰਕਾਂ ਜੀ, ਉੱਥੋਂ ਸਿੱਖੀ ਦਾ ਪ੍ਰਚਾਰ ਹੁੰਦਾ, ਕਾਹਦਾ ਕਾਹਦਾ ਪ੍ਰਚਾਰ ਹੁੰਦਾ ਉੱਥੇ?
ਤਾਂ ਹੀ ਫਿਰ ਦੂਜੇ ਇੱਕ ਹਾਵੀ ਹੋ ਰਹੇ ਨੇ ਪਖੰਡਾਂ ਦੇ ਡੇਰੇ, ਜਿਵੇਂ ਪਹਿਲਾਂ ਚੱਲਿਆ ਬਲਾਤਕਾਰੀ ਆਪਣਾ ਜਿਹੜਾ ਪਾਸਟਰ ਗਿਆ ਜੇਲ੍ਹ 'ਚ, ਬਜਿੰਦਰ।
ਮੈਂ ਤਾਂ ਸਾਹੀ ਕਹਿਣਾ ਕਿ ਸਾਡੇ ਤੇ ਹਾਵੀ ਹੋ ਗਏ, ਅਸੀਂ ਆਪ ਪਖੰਡਵਾਦ ਕਰ ਲਿਆ, ਅਸੀਂ ਗੁਰੂ ਦੀ ਆਪ ਮਰਜ਼ਾਦਾ ਤੋੜਤੀ, ਅਸੀਂ ਗੁਰੂ ਦਾ ਸਿਧਾਂਤ ਤੋੜਤਾ। ਦੂਜਿਆਂ ਨੇ ਜਿਹਨੂੰ ਪਤਾ ਹੀ ਨਹੀਂ ਹੈਗਾ ਉਹਨਾਂ ਨੇ ਤਾਂ ਕਰਨਾ ਹੀ ਕਰਨਾ ਫਿਰ।
ਆ ਉਹਨਾਂ ਨੂੰ ਜਾਣੀ ਕਿ ਉਹ ਸਹਿ ਮਿਲ ਗਈ ਵੀ ਜਦੋਂ ਇਹ ਪਖੰਡਵਾਦ 'ਚ ਫਸ ਗਏ ਤਾਂ ਸਾਨੂੰ ਕਿਹੜਾ ਰੋਕੂ, ਹਾਂ
ਸਾਨੂੰ ਕਿਹੜਾ ਰੋਕੂਗਾ? ਜਦੋਂ ਆਪ ਉਹਨਾਂ ਬਾਰੇ ਤਾਂ ਫਿਰ ਅਸੀਂ ਕਿਵੇਂ ਰੌਲਾ ਪਾਉਣਾ, ਚੀਕਦੇ ਹਾਂ। ਹੁਣ ਤਾਂ ਚੀਕਾਂ ਪਈਆਂ ਹੁੰਦੀਆਂ, ਮੈਂ ਤੁਹਾਨੂੰ ਦੱਸਿਆ ਹੀ ਆ ਸਾਰਾ ਕੁਛ।
ਬਿਲਕੁਲ ਬਿਲਕੁਲ। ਤੇ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਰਚਾ ਚੱਲ ਰਿਹਾ, 2 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ। ਤਾਂ ਹੁਣ ਜਿਵੇਂ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਅਰਜ਼ੀ ਦੇ ਬਾਰੇ, ਰਿਹਾਈ ਦੇ ਬਾਰੇ ਗੱਲ ਚੱਲੀ ਸੀ, ਤਾਂ ਹੁਣ ਮਨਿੰਦਰਜੀਤ ਬਿੱਟਾ ਕਹਿੰਦੇ ਨੇ ਕਿ ਉਹ ਅਰਜ਼ੀ ਹੈ ਜਿਹੜੀ ਖਾਰਜ ਹੋਣੀ ਚਾਹੀਦੀ ਆ, ਉਹਨਾਂ ਦੀ ਰਿਹਾਈ ਦੇ ਨਾਲ ਸੁਰੱਖਿਆ ਨੂੰ ਖਤਰਾ ਹੈ। ਤੁਸੀਂ ਕੀ ਸੋਚਦੇ ਹੋ, ਕੀ ਖਤਰਾ ਉਹਨਾਂ ਦੀ ਸੁਰੱਖਿਆ ਨਾਲ?
ਉਹਨੂੰ ਇਹੀ ਖਤਰਾ ਵੀ ਉਹ ਸਾਈਕਲ ਚੋਰ ਆ, ਵੀ ਮੈਨੂੰ ਕੋਈ ਪੁਲਿਸ ਨਾ ਫੜ ਲੇ, ਜੇ ਬਾਹਰ ਆ ਗਿਆ ਉਹ ਕਹਿ ਦੂਗਾ ਵੀ ਇਹਨੂੰ ਫੜੋ।
ਹੂੰ ਹੂੰ
ਆ ਬਿੱਟਾ ਚੱਕੀ ਜਾਂਦਾ, ਸਾਈਕਲ ਚੋਰੀ ਕਰਦਾ ਫਿਰਦਾ, ਉਹਨੂੰ ਆਪਦੇ ਡਰੇ ਹੋ ਰਿਹਾ। ਹੋਰ ਤਾਂ ਕਿਸੇ ਨੇ ਕਿਹਾ ਨਹੀਂ ਹੈਗਾ ਕੁਛ। ਉਹਨੂੰ ਕਾਹਦਾ ਖਤਰਾ ਹੋ ਗਿਆ, ਕਿਹੜੀ ਸੁਰੱਖਿਆ ਨੂੰ ਖਤਰਾ ਹੋ ਗਿਆ? ਉਹਨਾਂ ਨੇ ਜਦੋਂ ਜੇਲ੍ਹ ਕੱਟ ਲਈ, ਜੇ ਅਪਰਾਧ ਕਰਨਗੇ ਫਿਰ ਕਾਨੂੰਨ ਕਾਹਦੇ ਵਾਸਤੇ, ਫਿਰ ਫੜ ਲੈਣਾ।
ਹੂੰ
ਉਹ ਕੌਣ ਹੁੰਦਾ? ਇਹ 20 ਫਿਰਦੇ ਨੇ, ਮਤਲਬ ਸਾਡੇ ਆਪਦਿਆਂ 'ਚ ਦਮ ਹੋਣਾ ਚਾਹੀਦਾ, ਉਹਨੂੰ ਛਡਾਓ, ਸਰਕਾਰ ਛੱਡੂਗੀ।
ਹੂੰ
ਦਵਿੰਦਰਪਾਲ ਸਿੰਘ ਭੁੱਲਰ ਦੀ ਇਹ ਰਿਹਾਈ ਹੋਣ ਵਾਲੀ ਆ, ਠੀਕ ਹੈ।
ਨਹੀਂ, ਪਰ ਜਦੋਂ ਇਹ ਜਿਹੜੇ ਸਵਾਲ ਚੁੱਕਣ ਵਾਲੇ ਨੇ, ਆਵਾਜ਼ਾਂ ਉੱਠਦੀਆਂ ਨੇ, ਤਾਂ ਫਿਰ ਰਿਹਾਈ ਤੇ ਅਸਰ ਪੈਂਦਾ ਉਹਨਾਂ ਦੇ ਉੱਪਰ?
ਦੇਖੋ, ਇਹ ਤਾਂ ਹੁਣ ਸਰਕਾਰ ਦੇ ਡਿਪੈਂਡ ਕਰਦਾ ਸਾਰਾ ਕੁਝ, ਸਰਕਾਰ ਦੇ ਉਹ ਆ, ਠੀਕ ਹੈ ਨਾ।
ਹੂੰ
ਕਾਨੂੰਨ ਕਹਿੰਦਾ ਵੀ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ।
ਹੂੰ
ਅਸੀਂ ਕਾਨੂੰਨ ਦੇ ਮੁਤਾਬਕ ਚੱਲਣਾ ਕਿ ਲੋਕਾਂ ਦੇ ਮੁਤਾਬਕ ਚੱਲਣਾ? ਐਂ ਤਾਂ ਅਸੀਂ ਅਰਜ਼ੀ ਲਾ ਦਿੰਦੇ ਹਾਂ ਵੀ ਇਹਨਾਂ ਦੀ ਰਿਹਾਈ ਬਣਦੀ ਹੈ, ਫਿਰ ਸਾਡੀ ਅਰਜ਼ੀ 'ਤੇ ਉਹ ਅਮਲ ਕਰ ਲੈਣਗੇ ਵੀ ਸਾਰੇ ਬਾਹਰ ਆਉਣੇ ਚਾਹੀਦੇ ਨੇ, ਸਜ਼ਾਵਾਂ 30-30 ਸਾਲ ਹੋਏ ਭੁਗਤ ਲਈਆਂ, ਸਾਡੀ ਅਰਜ਼ੀ 'ਤੇ ਫਿਰ ਉਹ ਅਮਲ ਕਰਨ।
ਹੂੰ
ਜੇ ਉਹਦੇ ਵਾਲੀ 'ਤੇ ਅਰਜ਼ੀ 'ਤੇ ਅਮਲ ਹੁੰਦਾ ਫਿਰ ਸਾਡੀ ਅਰਜ਼ੀ 'ਤੇ ਵੀ ਅਮਲ ਕਰਨ।
ਬਿਲਕੁਲ। ਪਿਛਲੇ ਦਿਨੀ ਭਾਈ ਬਲਵੰਤ ਸਿੰਘ ਰਾਜੋਆਣੇ ਦਾ ਵੀ ਬਿਆਨ ਆਇਆ ਸੀ ਕਿ ਕੋਈ ਹੱਲ ਕਰੋ, ਅਗਲਾ ਕੁਛ ਤਾਂ ਕਰੋ, ਮੈਨੂੰ 19 ਸਾਲ ਹੋ ਗਏ ਨੇ ਫਾਂਸੀ ਚੱਕੀ 'ਚ ਬੰਦ ਹੋਏ, 11-12 ਸਾਲ ਹੋ ਗਏ ਨੇ ਅਪੀਲ ਨੂੰ, ਕੋਈ ਕੁਛ ਅੱਗਾ ਸਟੈਪ ਤਾਂ ਲਓ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਕਿਹਾ ਉਹਨਾਂ ਨੇ।
ਇਹ ਤਾਂ ਹੁਣ ਸਾਡੇ ਵਾਲਿਆਂ ਦੇ ਭਾਈ ਕਮਜ਼ੋਰੀਆਂ ਨੇ, ਅਸੀਂ ਅੱਡੋ ਫਾਟੀ ਹੋਏ ਫਿਰਦੇ ਹਾਂ। ਜਦੋਂ ਸਾਡੇ ਕੋਲੇ ਤਾਕਤ ਸੀ, ਜਿਹੜੇ ਅਖੌਤੀ ਪੰਥਕ ਨੇ ਹੁਣ ਰੌਲਾ ਪਾਉਂਦੇ ਫਿਰਦੇ ਨੇ, ਉਦੋਂ ਉਹਨਾਂ ਕੋਲੇ 10-10 ਉਹਨਾਂ ਨੇ ਸਾਲਾਂ ਤੱਕ ਉਹਨਾਂ ਨੇ ਸਰਕਾਰਾਂ ਬਣਾ ਕੇ ਰੱਖੀਆਂ, ਉਹ ਮਤੇ ਪਾ ਕੇ, ਜੇ ਉਦੋਂ ਮਤੇ ਪਾ ਜਾਂਦੇ ਵੀ ਇਹਨਾਂ ਨੂੰ ਪੰਜਾਬ ਦੇ ਵਿੱਚ ਕੋਈ ਖਤਰਾ ਨਹੀਂ ਹੈਗਾ, ਇਹ ਬਾਹਰ ਆਉਣੇ ਚਾਹੀਦੇ ਨੇ, ਕਰਦੇ ਸਾਰੇ 10 ਸਾਲ ਪਹਿਲਾਂ ਸਾਰੇ ਬੰਦੀ ਸਿੰਘ ਆ ਜਾਂਦੇ, ਇਹ ਜਿਹੇ ਉਹ ਬਿੱਟੇ ਵਰਗੇ, ਫਿਰ ਇਹ ਅਰਜ਼ੀਆਂ ਨੇ ਇਹਨਾਂ ਦੀ ਲੋੜ ਹੀ ਨਹੀਂ ਸੀ ਪੈਣੀ
ਹੂੰ
ਵੀ ਇਹਨਾਂ ਨੂੰ ਸੁਰੱਖਿਆ। ਜੇ ਉਹ ਮਤਾ ਪਾ ਦਿੰਦੇ, ਇਹਨਾਂ ਨੇ ਮਤਾ ਨਹੀਂ ਪਾਇਆ। ਉਦੋਂ ਕਹਿੰਦੇ ਸੀ ਬੰਦੀ ਨੂੰ
ਤੁਹਾਡਾ ਇੱਕ ਦਿਨ ਵੀਡੀਓ ਤੁਹਾਡੀ ਵਾਇਰਲ ਹੋ ਰਹੀ ਸੀ, ਤੁਹਾਡਾ ਪਾਰਾ ਚੜ ਗਿਆ ਸੀ ਸਟੇਜ ਤੇ, ਉਹ ਪੁਰਾਣੇ ਸੀ ਅਕਾਲੀ ਦਲ ਬਾਦਲ ਲੀਡਰ ਜਿਹੜੇ ਅੱਡ ਲੱਗ ਹੋਏ ਨੇ, ਗੁੱਸਾ ਕਿਉਂ ਆ ਗਿਆ ਤੁਹਾਨੂੰ ਫਿਰ ਦੇਖ ਕੇ?
ਉਹੀ ਤੇ ਪੁਰਾਣੇ ਬੈਠੇ ਨੇ, ਪੁਰਾਣੇ ਬੈਠੇ ਹੁੰਦੇ ਨੇ। ਆਪਾਂ ਤਾਂ ਸੱਚ ਬੋਲਣਾ, ਅਸੀਂ ਕਿਹੜਾ ਕੁਝ ਲੈ ਕੇ ਖਾਣਾ ਇਹਨਾਂ ਤੋਂ। ਅਸੀਂ MLA ਨਹੀਂ ਬਣਨਾ, ਅਸੀਂ MP ਨਹੀਂ ਬਣਨਾ ਹੈਗਾ, ਅਸੀਂ ਸ਼੍ਰੋਮਣੀ ਕਮੇਟੀ ਚੋਣ ਨਹੀਂ ਲੜਨੀ ਹੈਗੀ। ਸਾਨੂੰ ਕਿਹੜਾ ਕਿਸੇ ਚੀਜ਼ ਦਾ ਅਹੁਦੇ ਦਾ ਲਾਲਚ ਆ ਵੀ ਮੈਂ ਇਹਨਾਂ ਦੀਆਂ ਮਿੰਨਤਾਂ ਕਰਦਾ ਫਿਰੂੰ, ਜਾਂ ਇਹਨਾਂ ਦੇ ਚਾਪਲੂਸੀ ਕਰੂੰਗਾ, ਜਾਂ ਮੈਂ ਇਹਨਾਂ ਦੇ ਚੱਪਲਾਂ ਝਾੜੂੰਗਾ।
ਅਸੀਂ ਤਾਂ ਗੁਰੂ ਦੇ ਝਾੜੂ ਬਰਦਾਰ ਹਾਂ, ਸੱਚ ਦਾ ਹੱਕ ਸੱਚ ਦਾ ਪੰਥ ਦੀ ਪੰਜਾਬ ਦੀ ਗੱਲ ਕਰ ਰਹੇ, ਜਿੱਥੇ ਅਣਖ ਤੇ ਹੋਣ ਦੀ ਗੱਲ ਆ ਜਾਏ ਫਿਰ ਅਸੀਂ ਉੱਥੇ ਜਾਨ ਵੀ ਦੇ ਦਿੰਦੇ ਹਾਂ, ਇਹ ਸਰੀਰ ਵੀ ਲੱਗ ਜਾਂਦਾ ਹੁੰਦਾ। ਅਸੀਂ ਹੱਕ ਸੱਚ ਦੇ ਪਹਿਰੇਦਾਰ ਹਾਂ, ਸੱਚ ਬੋਲਣਾ, ਕੋਈ ਵੀ ਵੱਡੀ ਕਿੱਡੀ ਵੀ ਸੰਪਰਦਾ ਦਾ ਕੋਈ ਮੁਖੀ ਕਿਉਂ ਨਾ ਹੋਵੇ, ਸਾਨੂੰ ਗੁਰੂ ਦਾ ਭੈ ਆ, ਅਸੀਂ ਗੁਰੂ ਤੋਂ ਡਰਦੇ ਹਾਂ, ਇਹਨਾਂ ਦਾ ਕੋਈ ਭੈ ਨਹੀਂ ਹੈਗਾ।
ਬਿਲਕੁਲ। ਤੇ ਦੂਸਰੀ ਗੱਲ, ਸਰਬੱਤ ਖਾਲਸਾ ਦੇ ਥਾਪੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦੇ ਬਾਰੇ 60-65 ਪਿੰਡਾਂ ਨੇ ਮਤੇ ਪਾਸ ਕੀਤੇ ਨੇ ਕਿ ਉਹਨਾਂ ਦੀ ਰਿਹਾਈ ਦੇ ਨਾਲ ਕੋਈ ਖਤਰਾ ਨਹੀਂ ਹੈ। ਉਹਨਾਂ ਨੇ ਚਿੱਠੀ ਵੀ ਭੇਜੀ ਆ ਦਿੱਲੀ ਵੱਲ ਮੁੱਖ ਮੰਤਰੀ ਨੇ ਜਿਹੜੇ ਉੱਥੇ ਦੇ, ਵੀ ਇਹਨਾਂ ਨੂੰ ਹਨਾ ਰਿਹਾਈ ਵੀ ਹੋਣੀ ਚਾਹੀਦੀ ਹੈ, ਪੈਰੋਲਾਂ ਵੀ ਮਿਲਣੀਆਂ ਚਾਹੀਦੀਆਂ ਨੇ। ਕਿਸ ਤਰੀਕੇ ਨਾਲ ਦੇਖਦੇ ਹੋ ਜਿਹੜੇ ਪੰਚਾਇਤਾਂ ਨੇ ਮਤੇ ਪਾਏ ਨੇ ਹੁਣ?
ਦੇਖੋ, ਪੰਚਾਇਤਾਂ ਸਾਰਾ ਪੰਜਾਬ ਹੀ ਕਹਿ ਰਿਹਾ ਵੀ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਆ, ਕੋਈ ਖਤਰਾ ਨਹੀਂ ਆ ਅਮਨ ਚੈਨ ਦਾ। ਪਹਿਲਾਂ ਤਾਂ ਪੰਥਕ ਆਗੂਆਂ ਨੇ ਨਹੀਂ ਕੋਈ ਗੱਲ ਰਾਹ ਲਾਹ ਫੜਾਈ। ਜਿਹੜੀ ਹੁਣ ਭਗਵੰਤ ਮਾਨ ਸਰਕਾਰ ਬਣੀ ਆ, ਜਦੋਂ ਇੱਥੇ ਭਾਈ ਗੁਰਬਖਸ਼ ਸਿੰਘ ਦਾ ਅੰਬ ਸਾਹਿਬ ਲੱਗਿਆ ਸੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਉਦੋਂ ਇਹੀ ਭਗਵੰਤ ਮਾਨ ਜਿਹੜਾ ਅੱਜ ਮੁੱਖ ਮੰਤਰੀ ਆ, ਉਦੋਂ MP ਹੁੰਦਾ ਸੀ, ਉਦੋਂ ਕਹਿੰਦਾ ਹੁੰਦਾ ਸੀਗਾ ਵੀ ਜੇ ਸਾਡੀ ਸਰਕਾਰ ਬਣੀ ਸੀ ਪਹਿਲ ਦੇ ਆਧਾਰ 'ਤੇ ਛੱਡਾਂਗੇ। ਤੇ ਹੁਣ ਇਹਨਾਂ ਦੇ ਮਤੇ ਕਿਉਂ ਨਹੀਂ ਪੈਂਦੇ? ਮਤੇ ਪਾ ਦੇਣ, ਮਤੇ ਤਾਂ ਪਾ ਦੇਣ ਵੀ ਕੋਈ ਅਮਨ ਦਾ ਇਹਨਾਂ ਨੂੰ ਕੋਈ ਖਤਰਾ ਨਹੀਂ ਹੈਗਾ ਕਿਸੇ ਨੂੰ, ਛੱਡੋ ਇਹਨਾਂ ਨੂੰ। ਜੇ ਮਤੇ ਪਾ ਦੇਣ ਸਰਕਾਰ ਛੱਡ ਦੇ, ਪਰ ਇਹਨਾਂ ਨੇ ਪਾਉਣੇ ਨਹੀਂ, ਨਾ ਉਹ ਸਰਕਾਰ ਨੇ ਪਾਏ, ਇਹਨਾਂ ਨੇ ਤਾਂ ਪਾਉਣੇ ਵੀ ਕੀ ਆ। ਜਦੋਂ ਅਖੌਤੀ ਪੰਥਕਾਂ ਨੇ ਨਹੀਂ ਪਾਏ ਮਤੇ, ਇਹਨਾਂ ਤੋਂ ਸਾਨੂੰ ਕੀ ਆਸ ਆ? ਜੇ ਤਾਮਿਲਨਾਡੂ ਵਾਲੇ ਰਾਜੀਵ ਗਾਂਧੀ ਦੇ ਜਿਨ੍ਹਾਂ ਨੇ ਮਾਰਿਆ ਸੀਗਾ, ਉਹਨਾਂ ਨੇ ਮਤੇ ਪਾਏ ਵੀ ਸਾਨੂੰ ਕੋਈ ਖਤਰਾ ਨਹੀਂ ਹੈਗਾ, ਉਹਨੂੰ ਵਧੀਆ ਤਰੀਕੇ ਨਾਲ ਛਡਾ ਕੇ ਲੈ ਗਏ ਤੇ ਉਹਦਾ ਮਾਣ ਇੱਜ਼ਤ ਕੀਤਾ। ਹੁਣ ਕੀ ਤਾਮਿਲਨਾਡੂ 'ਚ ਉਹਨਾਂ ਨੇ ਬੰਬ ਚਲਾਤੇ ਤੇ ਸਾਡੇ ਵਾਲਿਆਂ ਨੇ ਕੀ ਕਰਨਾ, ਜਿਹਨੇ ਹੁਣ 35-30 ਸਾਲ ਹੋ ਗਏ ਅੰਦਰ ਬੈਠਿਆਂ ਨੂੰ, ਪਰੋਲ ਨਹੀਂ ਕੁਛ, ਕੋਈ ਹੋਰ ਗੱਲਬਾਤ ਨਹੀਂ, ਤੇ ਉਹ ਕੀ ਕਰਨਗੇ ਆ ਕੇ? ਉਹਨਾਂ ਨੇ ਤਾਂ ਆਪਦੀ ਕੁਰਬਾਨੀ ਕਰਤੀ, ਉਹ ਤਾਂ ਹੁਣ ਸਾਡੇ ਲੋਕਾਂ ਦਾ ਫਰਜ਼ ਬਣਦਾ ਸੀ ਕੀ ਕਰਨਾ।
ਬਿਲਕੁਲ। ਪਿਛਲੇ ਦਿਨਾਂ ਦੇ ਵਿੱਚ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਵੀ ਬਿਆਨ ਆਇਆ ਸੀ, ਬੇਅੰਤ ਸਿੰਘ ਦੇ ਪਰਿਵਾਰ ਚ ਆਉਂਦੇ ਨੇ, ਉਹ ਕਹਿੰਦੇ ਕਿ ਸਾਡੇ ਪਰਿਵਾਰ ਨੂੰ ਕੋਈ ਇਤਰਾਜ਼ ਨਹੀਂ, ਅਸੀਂ ਲਿਖ ਕੇ ਦੇਣ ਨੂੰ ਤਿਆਰ ਹਾਂ। ਮੋਰਚੇ ਤੁਸੀਂ ਬੈਠੇ ਹੋ, 2.75 ਸਾਲ ਦੇ ਸਮਾਂ ਜਿਹੜਾ ਤਕਰੀਬਨ ਹੋ ਗਿਆ, ਗੱਲਬਾਤ ਹੋਈ ਰਵਨੀਤ ਬਿੱਟੂ ਦੇ ਨਾਲ, ਰਾਬਤਾ ਹੋਇਆ ਕੋਈ ਕਾਇਮ?
ਉਹ ਅਸੀਂ ਇਹਦੇ ਨਾਲ ਕੀ ਗੱਲ ਕਰਨੀ, ਇਹਨਾਂ ਦੇ ਪੱਲੇ ਦੱਲੇ ਹੈ ਕਿ ਇੱਕ ਮਿਨਿਸਟਰੀ ਦੇਤੀ ਉਹਨਾਂ ਨੇ, ਮਿਨਿਸਟਰ ਬਣਾਤਾ ਇਹਨੂੰ। ਇਹ ਬੰਦਾ ਕਿਹਨੇ ਬਣਾਤਾ? ਜ਼ਬਾਨ ਤੇ ਖੜਦੇ ਨਹੀਂ ਇਹ ਕਦੇ। ਇਹ ਬਿਆਨ ਦੇਣ ਦਾ ਬਰਖਲਾਫ, ਜੇ ਤਾਂ ਸਰਕਾਰ ਢਿੱਲੀ ਹੋ ਜਾਵੇ ਵੀ ਸਰਕਾਰ ਕਹਿੰਦੇ ਛੱਡਾਂਗੇ, ਫਿਰ ਇਹ ਹੱਕ ਦੇ ਦਿੰਦਾ ਵੀ ਸਾਨੂੰ ਕੋਈ ਇਤਰਾਜ਼ ਨਹੀਂ। ਜੇ ਮਾੜਾ ਜਿਹਾ ਕੋਈ ਜਦੋਂ ਇਹਨੂੰ ਮੰਨ ਉਹ ਆਏ ਤੇ ਅੰਮ੍ਰਿਤਸਰ ਮੈਂ ਛੱਡਣਾ ਹੀ ਨਹੀਂ ਪਰਿਵਾਰ ਇਹਨਾਂ ਨੇ ਮਾਰਿਆ, ਉਦੋਂ ਕਾੜਾ ਹੋ ਗਿਆ। ਜਦੋਂ ਦਿੱਲੀ ਮੋਰਚਾ ਲੱਗਿਆ ਸੀ, ਹੁਣ ਰਵਨੀਤ ਬਿੱਟੂ ਸੁਣ ਲਾ ਕੰਨ ਖੋਲ ਕੇ, ਜਦ ਦਿੱਲੀ ਮੋਰਚਾ ਲੱਗਿਆ ਸੀ ਉਦੋਂ ਕੀ ਕਹਿੰਦਾ ਸੀ? ਇੱਕ Interview ਉਹਦੀ ਚੱਲਦੀ ਸੀ, ਚੱਲਦੀ ਆ, ਤੁਸੀਂ ਦੇਖ ਸਕਦੇ ਹੋ, ਵੀ ਜਿਹੜਾ ਜੇ ਮੋਦੀ 3 ਕਾਲੇ ਬਿੱਲ ਵਾਪਸ ਲੈ ਲੇ ਨਾ,
ਵੀ ਮੰਗਾਂ ਮੰਨ ਲਓ ਵੀ
ਤੇ ਮੈਂ ਮੋਦੀ ਸਾਹਿਬ ਕੋਲੇ ਨੰਗੇ ਪੈਰੀਂ ਚੱਲ ਕੇ ਜਾਊਂ ਵੀ ਸਾਡਾ ਕਿਸੇ ਨਾਲ ਭਾਈ ਜਗਤਾਰ ਸਿੰਘ ਹਵਾਰਾ ਸਣੇ ਕਿਸੇ ਨਾਲ ਕੋਈ ਰੌਲਾ ਨਹੀਂ, ਇਹਨਾਂ ਨੂੰ ਛੱਡੋ ਜੀ।
ਹੂੰ
ਮੋਦੀ ਨੇ ਤਾਂ ਬਿੱਲ ਵਾਪਸ ਲੈ ਲਏ, ਫਿਰ ਇਹ ਆਪਦੀ ਜ਼ਬਾਨ ਤੇ ਪੱਕੇ ਰਹਿੰਦਾ।
ਹੂੰ
ਇਹ ਥੁੱਕ ਕੇ ਚੱਟ ਗਿਆ।
ਨਹੀਂ।
ਉਦੋਂ ਕਹਿੰਦਾ ਸੀ ਮੈਂ ਭਾਜਪਾ ਨਾਲ ਨਹੀਂ ਰਲਦਾ, ਇਹ ਆਏ ਨੇ ਫਲਾਣਾ ਢਿਮਕਾ। ਹੁਣ ਭਾਜਪਾ ਦਾ ਵੀ ਉਹ ਪਟਾ ਪਵਾਈ ਫਿਰਦਾ ਗਲ 'ਚ, ਹੁਣ ਮੰਤਰੀ ਵੀ ਬਣ ਗਿਆ, ਹਾਰ ਕੇ ਵੀ ਬਣ ਗਿਆ, ਫੇਰ ਬਿਆਨ ਦੇਣ ਲੱਗ ਗਿਆ।
ਹੂੰ
ਇਹਨਾਂ ਦਾ ਕੋਈ ਜ਼ਬਾਨ ਨਹੀਂ ਹੈਗੀ ਇਹਨਾਂ ਦੇ ਲੀਡਰਾਂ ਦੀ, ਇਹਨਾਂ ਦਾ ਇਹ ਬਸ ਇਹਨਾਂ ਦਾ ਨਾਂ ਵੀ ਲੈਣਾ ਠੀਕ ਨਹੀਂ ਸਮਝਦੇ ਅਸੀਂ।
ਹੂੰ
ਜਿਨ੍ਹਾਂ ਦੀ ਕੋਈ ਜ਼ਬਾਨ ਨਾ ਹੋਵੇ, ਮਰਦ ਜਿਹੜੇ ਹੁੰਦੇ ਨੇ ਉਹ ਆਪਣੀ ਜ਼ਬਾਨ ਤੇ ਪੱਕੇ ਹੁੰਦੇ, ਜਿਹੜੇ ਕਹਿਤਾ ਕਹਿਤਾ, ਜਿਹੜੇ ਬੰਦਿਆਂ ਨੇ ਉਹਨਾਂ ਦੀ ਸਜ਼ਾ ਭੁਗਤ ਲਈ, ਉਹਦਾ ਦਾਦਾ ਮਾਰਤਾ ਜੀ, ਉਹਨਾਂ ਨੇ ਸਜ਼ਾ ਵੀ ਭੁਗਤ ਲਈ ਆ।
ਹੂੰ
ਫੇਰ
ਬਿਲਕੁਲ। ਤੇ 14 ਨਵੰਬਰ ਨੂੰ ਜਾ ਰਹੇ ਹੋ ਫਿਰ ਦਿੱਲੀ ਚਾਂਦਨੀ ਚੌਂਕ, ਮੋਰਚੇ ਦਾ ਐਲਾਨ ਹੋਇਆ।
ਕੋਈ ਜਦੋਂ 14 ਨੰਬਰ ਆਊ ਅਸੀਂ ਜਾਵਾਂਗੇ, ਅਸੀਂ ਕਿਹੜਾ ਪਿੱਛੇ ਹਟਾਂਗੇ।
ਹੂੰ
ਪਹਿਲੀ ਗੱਲ ਤਾਂ ਉਹਨਾਂ ਨੇ ਜਾਣ ਨਹੀਂ ਦੇਣੇ, ਇੱਥੇ ਹੀ ਰੋਕਣਗੇ
ਹੂੰ ਹੂੰ ਤੁਹਾਨੂੰ ਕਿਵੇਂ ਰਿਪੋਰਟ ਆ ਰਹੀ ਹੈ ਅੰਦਰੋਂ?
ਤੇ ਰੋਕਣਗੇ ਹੀ, ਪਹਿਲਾਂ ਹੀ ਰੋਕਦੇ।
ਹੂੰ
ਜਦੋਂ ਸਾਰੀਆਂ ਜਥੇਬੰਦੀਆਂ ਜਾਣਗੀਆਂ ਉਹਦੇ ਵਿੱਚ ਕਿਸਾਨ ਵੀ ਜਾਣਗੇ।
ਹੂੰ
ਕਿਸਾਨਾਂ ਦੇ ਝੰਡੇ ਤਾਂ ਊਈਂ ਡਰਦੇ ਨੇ ਵੀ ਕਿਤੇ ਉਹ ਦੂਜੇ ਪਾਸੇ ਜਾ ਕੇ ਨਾ ਬਹਿ ਜਾਣ,
ਕਿਸਾਨਾਂ ਵਾਲੇ ਤੋਂ ਜ਼ਿਆਦਾ ਡਰਦੇ ਨੇ।
ਡਰਦੇ ਹੀ ਨੇ। ਸਿੰਘਾਂ ਵਾਲੇ ਤਾਂ ਜ਼ਿਆਦਾ ਡਰਦੇ, ਉਦੋਂ ਕਿਸਾਨਾਂ ਵਾਲੇ ਤੋਂ ਵੀ ਜ਼ਿਆਦਾ ਡਰਦੇ ਨੇ ਵੀ ਮੁੜ ਕੇ ਕਿਸਾਨਾਂ ਦੇ ਝੰਡੇ ਜੇ ਜਾਣ, ਜਿਹੜਾ ਕੋਈ ਜਥੇਬੰਦੀ ਜਾਊਗਾ ਉਹਦਾ ਝੰਡਾ ਲਾਊਗੀ ਹੋਈ।
ਹੂੰ ਹੂੰ
ਜਦੋਂ ਉਹਨਾਂ ਨੂੰ ਦਿਸ ਗਏ ਫਿਰ ਵੀ ਉਹ ਤਾਂ ਫਿਰ ਕਿਤੇ ਕੋਈ ਹੋਰ ਨਾ ਉਸੇ ਗੱਲਬਾਤ ਹੋ ਜੇ, ਫਿਰ ਇਹਨਾਂ ਨੇ ਉਹੀ ਕੰਮ ਕਰਨਾ।
ਬਾਬਾ ਜੀ, ਕੋਈ ਗੱਲਬਾਤ ਵਧੀ ਅੱਗੇ ਤੁਰੀ ਜਾਂ ਫਿਰ ਬਸ ਫਸੇ ਗਿਆ ਪੇਚ?
ਇਹ ਤਾਂ ਹੁਣ ਸਰਕਾਰ 'ਤੇ ਡਿਪੈਂਡ ਕਰਦਾ।
ਗੁਰਪੁਰਬ ਵੀ ਆ ਰਿਹਾ ਮੂਹਰੇ,
ਗੁਰਪੁਰਬ ਵੀ ਆ ਰਿਹਾ, ਦੂਸਰਾ ਨੰਬਰ 350 ਸਾਲਾ ਜਿਹੜਾ ਸ਼ਤਾਬਦੀ ਆ ਰਹੀ, ਉਹ ਉਸ ਵੇਲੇ ਸਿੰਘਾਂ ਦੀ ਰਿਹਾਈ ਹੋਊਗੀ, ਹੋਏਗੀ ਲਾਜ਼ਮੀ ਸ਼ਤਾਬਦੀ, ਚਾਹੇ ਘੱਟ ਦੀ ਹੋਵੇ ਹੋਊ ਲਾਜ਼ਮੀ,
ਸ਼ਤਾਬਦੀ ਆ ਰਹੀ ਹੈ ਗੁਰੂ ਸਾਹਿਬ ਦੀ, ਹੋਏਗੀ ਸ਼ਤਾਬਦੀ ਤੇ। ਹੂੰ ਤੁਹਾਡੇ ਲਵੇ ਫੋਨ ਖੜਕ ਗਏ।
ਚਾਹੇ 2 ਦੀ ਹੋਵੇ ਚਾਹੇ 1 ਦੀ ਹੋਵੇ, ਹੋਊਗੀ ਲਾਜ਼ਮੀ।
ਹੂੰ ਗੱਲ ਚੱਲੀ ਆ, ਪਰ ਥੋੜਾ ਖੁੱਲ੍ਹ ਕੇ ਦੱਸ ਦਿਓ ਵੀ ਗੱਲ ਚੱਲ ਰਹੀ ਆ ਜਾਂ ਐਲਾਨ ਹੋਣ ਜਾ ਰਿਹਾ।
ਚੱਲੂਗੀ ਚੱਲੂਗੀ। ਉਹਨਾਂ ਨੂੰ ਸਾਰਾ ਗੱਲਾਂ ਚੱਲੀਆਂ ਅੱਜ ਦੀਆਂ ਚੱਲੀਆਂ ਨੇ, ਉਹਨਾਂ ਦੇ ਆਪ ਦੇ ਬਿਆਨ ਨੇ, ਅੱਜ ਤੋਂ 4-5 ਮਹੀਨੇ ਪਹਿਲਾਂ ਬਿਆਨ ਆਏ ਹੋਏ ਨੇ, ਹੁਣ ਵੀ ਗੱਲਾਂ ਚੱਲਦੀਆਂ, ਸਾਰਾ ਕੁਝ ਹੀ ਹੈ ਸਾਡੇ, ਹੋਊਗਾ ਸਾਰਾ ਕੁਝ ਹੋਊਗਾ।
ਹੂੰ ਵੀ ਇਸ ਸ਼ਤਾਬਦੀ ਤੇ ਵੱਡਾ ਹੋਣ ਜਾ ਰਿਹਾ ਕੁਛ। ਕਿੰਨੇ ਕੁ ਸਿੰਘ ਰਿਹਾ ਹੋ ਸਕਦੇ ਨੇ? ਕੀ ਤੁਹਾਡੇ ਲਈ ਵੀ ਤਾਂ ਰਿਪੋਰਟ ਹੋਣੀ ਅੰਦਰਲੀ ਕੋਈ?
ਤੇ 2-3 ਤਾਂ ਕਰਨਗੇ,
ਹੂੰ ਫਿਰ ਜੇ 2-3 ਸਿੰਘ ਰਿਹਾ ਹੋ ਜਾਂਦੇ ਨੇ, ਰਿਹਾ ਕਰ ਦਿੰਦੀ ਆ ਸਰਕਾਰ, ਫਿਰ ਮੋਰਚਾ ਸਮਾਪਤੀ ਦਾ ਐਲਾਨ ਹੋਊਗਾ
ਠੀਕ ਹੈ ਨਾ। ਦਵਿੰਦਰਪਾਲ ਭੁੱਲਰ ਦਾ ਪੱਕਾ ਦਵਿੰਦਰਪਾਲ ਸਿੰਘ ਭੁੱਲਰ ਦਾ ਪੱਕਾ ਨੰਬਰ ਆ,
ਉਹਨਾਂ ਪੱਕਾ, ਫਿਰ ਮੋਰਚਾ ਸਮਾਪਤੀ ਵੱਲ।
ਨਹੀਂ ਜਾਂਦਾ ਭਾਈ ਜਗਤਾਰ ਸਿੰਘ ਹਵਾਰਾ ਨੂੰ ਲੈ ਕੇ ਜਾਵਾਂਗੇ,
ਹੂੰ ਉਹ ਜਦੋਂ ਤੱਕ ਉਹਨਾਂ ਨੂੰ ਛੱਡਦੇ ਉਹਨਾਂ ਚੱਕ ਨਹੀਂ ਜਾਣਾ ਪੱਕਾ।
ਉਹ ਛੱਡ ਦੇਣ ਉਹਨਾਂ ਚਿਰ ਨਹੀਂ ਅਸੀਂ ਜਾਂਦੇ। ਤਾਂ ਅਸੀਂ ਤਾਂ ਪੱਕੇ ਗੱਡਿਆ ਹੋਇਆ ਨਿਸ਼ਾਨ ਸਾਹਿਬ, ਅਸੀਂ ਨਹੀਂ ਜਾਂਦੇ ਹੈਗੇ।
ਹੂੰ
ਨਿਸ਼ਾਨ ਸਾਹਿਬ ਲਾਤਾ, ਅਸੀਂ ਬੈਠੇ ਹਾਂ, ਭਾਈ ਜਗਤਾਰ ਸਿੰਘ ਹਵਾਰਾ ਨੂੰ ਲੈ ਕੇ ਜਾਵਾਂਗੇ।
ਹੂੰ ਨਹੀਂ, ਕੋਈ ਗੱਲਬਾਤ ਮੈਨੂੰ ਇਹ ਵੀ ਕਈ ਵਾਰ ਖਬਰਾਂ ਮਿਲ ਰਹੀਆਂ ਸੀ ਕਿ ਕੁਝ ਕੁ ਬੰਦੀ ਸਿੰਘਾਂ ਨੂੰ ਸਰਕਾਰ ਛੱਡਣ ਦੇ ਲਈ ਮੰਨ ਗਈ ਸੀ। ਜਗਤਾਰ ਸਿੰਘ ਤਾਰਾ, ਭਾਈ ਜਗਤਾਰ ਸਿੰਘ ਹਵਾਰਾ, ਬਲਵੰਤ ਸਿੰਘ ਰਾਜੋਆਣੇ, ਉਹਨਾਂ ਤੇ ਜਿਹੜੇ ਇਹਨਾਂ ਦੇ ਪੇਚ ਫਸਿਆ ਰਿਹਾ।
ਦੇਖੋ, ਭਾਈ ਰਾਜੋਆਣੇ ਨੂੰ ਜਿਹੜੀ ਹੈਗੀ ਆ ਉਹ ਫਾਂਸੀ ਦਾ ਹੁਕਮ ਹੋਇਆ ਆ। ਇਹ ਹੁਣ ਸੈਂਟਰ ਸਰਕਾਰ ਅੱਜ ਛੱਡ ਦੇ, ਸੁਪਰੀਮ ਕੋਰਟ ਨੇ ਕਹਿਤਾ ਵੀ ਸੈਂਟਰ ਸਰਕਾਰ ਦੇ ਗਲ 'ਚ ਪਾਤਾ ਢੋਲ, ਵੀ ਉਹਨਾਂ ਨੇ ਫੈਸਲਾ ਲੈ ਲੈਣਾ।
ਉਹਨਾਂ ਨੇ ਫੈਸਲਾ ਲੈਣਾ।
ਹੁਣ ਇਹ ਸਰਕਾਰ ਨੇ ਲੈਣਾ ਵੀ ਇਹਨੂੰ ਫਾਂਸੀ ਦੇਣੀ ਆ ਜਾਂ ਇਹਨੂੰ ਰਿਹਾ ਕਰਨਾ ਜਾਂ ਇਹਨੂੰ ਉਮਰ ਕੈਦ ਕਰਨੀ ਆ, ਇਹ ਸਰਕਾਰ 'ਤੇ ਡਿਪੈਂਡ ਕਰਦਾ। ਇਹ ਦੇਖਣਾ ਸਰਕਾਰ ਅੱਜ ਵੀ ਛੱਡ ਸਕਦੀ ਆ, ਹੁਣ ਰਿਹਾਈ ਦੇ ਹੁਕਮ ਦੇ ਦੇ। ਤੇ ਮੈਂ ਇਹਨਾਂ ਦੇ ਜਿਹੜੀਆਂ ਜ਼ਬਾਨਾਂ ਨਹੀਂ ਨਾ, ਰਾਜੇ ਮਹਾਰਾਜੇ ਦੀ ਕਹਿੰਦੇ ਜ਼ਬਾਨ ਹੁੰਦੀ ਸੀ, ਜਿਹੜਾ ਕੌਲ ਕਰਤਾ ਠੀਕ ਹੈ, ਪੁਰਾਤਨ ਮਰਦ ਜ਼ਬਾਨ ਦੇ ਪੱਕੇ ਹੁੰਦੇ ਸੀ। ਹੁਣ ਇਹ ਨਮਰਦ ਬੈਠੇ ਨੇ, ਜੇ ਤਾਂ ਮਰਦ ਹੋਣ ਸਾਰੇ ਮੋਦੀ ਵਰਗੇ, ਫੇਰ ਤਾਂ ਜ਼ਬਾਨ ਦੇ ਪੱਕੇ ਰਹਿਣ, ਫੇਰ ਤਾਂ ਹੁਣ ਰਿਹਾਈਆਂ ਹੋ ਜਾਂਦੀਆਂ। 550 ਸਾਲਾ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸ਼ਤਾਬਦੀ ਜਦੋਂ ਸੁਲਤਾਨਪੁਰ ਲੋਧੀ ਮਨਾਈ ਆ, ਉਸ ਟਾਈਮ ਮੋਦੀ ਸਾਹਿਬ ਉੱਥੇ ਆਏ ਸੀਗੇ, ਪ੍ਰਧਾਨ ਮੰਤਰੀ ਸੀ ਉਦੋਂ ਵੀ। ਉਦੋਂ ਇਹਨਾਂ ਨੇ ਜਿਹੜਾ ਹੈਗਾ ਸੀ ਉਹ ਜ਼ਬਾਨ ਦਿੱਤੀ ਸੀ ਵੀ ਅਸੀਂ ਜਿਹੜੇ ਬੰਦੀ ਸਿੰਘ ਨੇ ਸਾਰੇ ਰਿਹਾ ਕਰਾਂਗੇ। ਫਿਰ ਹੁਣ ਜ਼ਬਾਨ ਤੋਂ ਕਿਉਂ ਮੁੱਕਰਦੇ ਨੇ? ਉਹੀ ਗੱਲ ਆ ਵੀ ਇਹ ਮਰਦਾਂ ਵਾਲੀ ਜ਼ਬਾਨ ਨਹੀਂ ਨਾ ਹੈਗੀ ਇਹਨਾਂ ਵਾਲੀ। ਇਹਨਾਂ ਕੋਲ ਜੇ ਮਰਦ ਦੀ ਜ਼ਬਾਨ ਹੋਵੇ ਫਿਰ ਉਹ ਆਪਦੀ ਜ਼ਬਾਨ 'ਤੇ ਖੜਨ। ਜਿਹੜੇ ਬੰਦਿਆਂ ਨੇ ਕਾਨੂੰਨ ਦੇ ਮੁਤਾਬਕ ਸਜ਼ਾ ਭੁਗਤ ਲਈ, ਫਿਰ ਇਹ ਕਿਉਂ ਜ਼ਬਰਦਸਤੀ? ਕਿਉਂਕਿ ਸਿੱਖ ਨੇ, ਇਹਨਾਂ ਨੇ ਹੋਰ ਬੰਦੇ ਕਿਵੇਂ ਰਿਹਾ ਕਰਤੇ? ਗੋਧਰਾ ਕਾਂਡ ਵਾਲਿਆਂ ਦੇ ਸਾਰਿਆਂ ਦੀ ਜਿਨ੍ਹਾਂ ਨੂੰ ਜੇਲ੍ਹਾਂ ਹੋਈਆਂ ਤੇ ਉਹਨਾਂ ਦੀਆਂ ਮਾਫੀਆਂ ਦੇਤੀਆਂ, ਉਹਨਾਂ ਨੂੰ ਅੱਧ ਵਿਚਾਲੇ ਘਰਾਂ ਨੂੰ ਭੇਜਤਾ ਵੀ ਜਾਓ ਤੁਹਾਡੀਆਂ ਮਾਫ ਨੇ ਸਜ਼ਾਵਾਂ।
ਗੁਰੂ ਸਾਹਿਬ ਨੇ ਤਾਂ ਤਿਲਕ ਜੰਜੂ ਦੀ ਰਾਖੀ ਦੇ ਲਈ ਔਰੰਗਜ਼ੇਬ ਦਾ ਜਿਹੜਾ ਜ਼ੁਲਮ ਸੀ ਉਹਦੇ ਖਿਲਾਫ ਵੱਡੀ ਕੁਰਬਾਨੀ ਦਿੱਤੀ। ਅੱਜ ਉਹਨਾਂ ਦਾ ਹੀ ਰਾਜ ਹੈ ਇੰਡੀਆ ਦੇ ਵਿੱਚ।
ਜੇ ਇਹਨਾਂ ਨੂੰ ਇੰਨਾ ਹੋਵੇ ਵੀ ਜਿਹੜੇ ਗੁਰੂ ਨੇ ਕਰਕੇ ਅੱਜ ਅਸੀਂ ਸੱਤਾ ਦਾ ਰਾਜ ਭਾਗ ਮਾਣ ਰਹੇ ਹਾਂ, ਭਾਜਪਾ ਸਰਕਾਰ ਆ ਜਿਹੜੀ ਸੱਤਾ 'ਤੇ ਕਾਬਜ਼ ਆ, ਉਹ ਗੁਰੂ ਸਾਹਿਬ ਦੀ ਬਦੌਲਤ ਹੈ। ਜੇ ਗੁਰੂ ਸਾਹਿਬ ਉਸ ਦਿਨ ਟਾਈਮ ਨਾ ਸੀਸ ਦਿੰਦੇ, ਹੋ ਸਕਦਾ ਸੀ ਅੱਜ ਇੱਥੇ ਜਿਹੜੇ ਮੰਦਰਾਂ 'ਚ ਟੱਲ ਨਾ ਵੱਜਦੇ, ਹੋ ਸਕਦਾ ਸੀ ਇਹ ਜਿਹੜੀ ਹੋ ਸਕਦਾ ਕਿ ਹੋਣਾ ਸੀ, ਇਹ ਰਾਜ ਭਾਗ ਨਹੀਂ ਸੀ ਮਾਣ ਸਕਦੇ। ਇੱਥੇ ਤਾਂ ਅੱਲਾਹੂ ਅੱਲਾਹੂ ਹੁੰਦੀ। ਇਹ ਤਾਂ ਗੁਰੂ ਸਾਹਿਬ ਨੇ ਕੁਰਬਾਨੀ ਦਿੱਤੀ ਤਾਂ ਇਹ ਸਨਾਤਨ ਧਰਮ ਬਚਿਆ, ਤਾਂ ਉਹਨਾਂ ਦੀ ਬਦੌਲਤ ਇਹ ਰਾਜ ਭਾਗ ਦੇ ਮਾਲਕ ਬਣੇ। ਅੱਜ ਸਾਨੂੰ ਇਹ ਚੈਲੰਜ ਕਰ ਰਹੇ ਨੇ, ਸਾਨੂੰ ਇਹ ਮਾਰਨ ਮੁਕਾਉਣ ਦੀਆਂ ਗੱਲਾਂ ਕਰਦੇ ਨੇ, ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਆ। ਅੱਜ ਸਿੱਖਾਂ ਕਰਕੇ ਭਾਰਤ ਦੀ ਹੋਂਦ ਬਰਕਰਾਰ ਆ, ਬਾਰਡਰਾਂ 'ਤੇ ਸਾਡੇ ਸਿੱਖ ਫੌਜੀ ਬੈਠੇ ਨੇ, ਜੇ ਉਹ ਨਾ ਕਿਤੇ ਹੋਣ ਇਹਨਾਂ ਨੂੰ ਤਾਂ ਹੱਥ ਨੂੰ ਫੜ ਲੈਣਗੇ ਆ ਕੇ।
ਇਹ ਤਾਂ ਹੱਥਾਂ ਨੂੰ ਫੜ ਲੈਣਗੇ। ਚਾਈਨਾ ਵਾਲੇ ਵੀ ਦੇਖਦੇ ਨੇ, ਸਿੱਖਾਂ ਕਰਕੇ ਡਰਦੇ ਨੇ, ਸਿੱਖ ਬਹਾਦਰ ਕੌਮ ਆ। ਜਦੋਂ ਲੜਾਈ ਲੱਗਦੀ ਹੈ ਫਿਰ ਹੋਰ ਕਿਸੇ ਨੂੰ ਕਿਉਂ ਨਹੀਂ ਭੇਜਦੇ? ਆਪਦੇ ਪਤੰਦਰਾਂ ਨੂੰ, ਸਿੱਖਾਂ ਨੂੰ ਭੇਜਦੇ ਨੇ ਉੱਥੇ। ਸਟ੍ਰਾਈਕ ਕਰਿਆ ਜਦੋਂ, ਉਹ ਕਿਹੜਾ ਗਿਆ ਬਣਾ ਸਰਦਾਰ ਸੰਦੂਲ ਜਿਹੜਾ ਕਹਿੰਦੇ ਨੇ, ਉਹੀ ਗਾਹ ਪਾ ਕੇ ਇਕੱਲਾ ਹੀ ਆ ਗਿਆ, ਫਿਰ ਹੋਰ ਕਿਸੇ ਜ਼ਰੂਰਤ ਵੀ ਨਹੀਂ ਪਈ। ਇਸ ਕਰਕੇ ਇਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਇਮਾਨਦਾਰੀ ਨਾਲ ਕੰਮ ਕਰੋ, ਤੁਸੀਂ ਆਪਦੇ ਰਾਜ ਭਾਗ ਦੇ, ਤੁਹਾਨੂੰ ਸਾਡੇ ਗੁਰੂ ਸਾਹਿਬਾਨਾਂ ਨੇ ਤੁਹਾਨੂੰ ਆਹ ਰਾਜ ਭਾਗ ਬਖਸ਼ਤੇ, ਤੁਸੀਂ ਸਿੱਖਾਂ ਦੇ ਨਾਲ ਇਨਸਾਫ ਕਰੋ, ਸਿੱਖਾਂ ਦੇ ਨਾਲ ਧੱਕਾ ਨਾ ਕਰੋ। ਸਿੱਖ ਕੌਮ ਦੇ ਨਾਲ ਅਸੀਂ ਹਮੇਸ਼ਾ ਹੀ ਜਿਹੜੀ ਹੈਗੀ ਆ ਉਹ ਆਪਦੀ ਜਿਹੜੀ ਹੈਗੀ ਤਾਕਤ ਸਿੱਖਾਂ ਨੇ ਵਰਤ ਕੇ ਇਸ ਦੇਸ਼ ਨੂੰ ਬਚਾਇਆ। ਅੱਜ ਵੀ ਬਾਰਡਰਾਂ ਦੇ ਉੱਤੇ ਅਸੀਂ ਇਸ ਦੇਸ਼ ਦੀ ਰਾਖੀ ਕਰਦੇ ਹਾਂ।
ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤਾਂ ਜਥੇਦਾਰ ਰਾਜਾ ਰਾਜ ਸਿੰਘ ਸਾਡੇ ਨਾਲ ਸੀ। ਖਾਸ ਕਰਕੇ ਉਸ ਵਿਵਾਦ ਤੇ ਇਹਨਾਂ ਨੇ ਅਲਟੀਮੇਟਮ ਦੇ ਦਿੱਤਾ, ਜਿਹੜੇ Bhucho Mandi ਵਾਲੇ ਬਾਬੇ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ, ਜਿਸ ਨੇ ਗੁਰੂ ਸਾਹਿਬ ਦੇ ਬਰਾਬਰ ਕੁਰਸੀ ਲਗਾ ਲਈ ਆ। ਤਾਂ ਇਹਨਾਂ ਨੇ ਅਲਟੀਮੇਟਮ ਦੇ ਦਿੱਤਾ ਇੱਕ ਹਫ਼ਤੇ ਦਾ ਕਿ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਲੰਘ ਗਿਆ, ਅਸੀਂ ਫਿਰ ਪੂਰਾ ਲਾਮ ਲਸ਼ਕਰ ਲੈ ਕੇ ਉਸ ਥਾਂ ਦੇ ਉੱਤੇ ਜਾਵਾਂਗੇ, ਤਾਂ ਫਿਰ ਆਪਣੇ ਤਰੀਕੇ ਦੇ ਨਾਲ ਕਾਰਵਾਈ ਕਰਾਂਗੇ, ਜੇਕਰ ਉਸ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਨੇ ਕਾਰਵਾਈ ਨਾ ਕੀਤੀ। ਇਹ ਮਸਲਾ ਹੁਣ ਪੁਲਿਸ ਦੇ ਕੋਲ ਵੀ ਪਹੁੰਚ ਗਿਆ। ਪੁਲਿਸ ਨੂੰ ਇੱਕ ਕੰਪਲੇਂਟ ਦਿੱਤੀ ਗਈ ਆ ਬਠਿੰਡਾ ਦੇ ਐਸਐਸਪੀ ਨੂੰ ਕਿ ਇਸ ਬਾਬੇ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਜੋ ਕਿ ਸਿੱਖੀ ਸਿਧਾਂਤਾਂ ਤੋਂ ਬਿਲਕੁਲ ਉਲਟ ਚੱਲ ਰਿਹਾ, ਜਿਸ ਕਾਰਨ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ। ਹੁਣ ਦੇਖਦੇ ਹਾਂ, ਇੱਕ ਹਫ਼ਤੇ ਦਾ ਅਲਟੀਮੇਟਮ ਆ, ਪੁਲਿਸ ਕੀ ਕਾਰਵਾਈ ਕਰਦੀ ਆ, ਸ੍ਰੀ ਅਕਾਲ ਤਖਤ ਸਾਹਿਬ ਦਾ ਕੀ ਹੁਕਮ ਆਉਂਦਾ, ਇਹ ਦੇਖਣਾ ਹੋਏਗਾ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਮੋਹਾਲੀ।